ਇਸ ਵੇਲੇ ਮਨਰੇਗਾ ਤੇ ਵੀ ਜੀ ਰਾਮ ਜੀ ਸਕੀਮ ਬਾਰੇ ਪੂਰੇ ਦੇਸ਼ ਵਿੱਚ ਜਿਹੜਾ ਇਹ ਚਰਚਾ ਇੱਕ ਚੱਲ ਰਹੀ ਹੈ ਤੇ ਦੇਸ਼ ਨਾਲੋਂ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜਾ ਹੈ ਇਹਦਾ ਜਿਹੜਾ ਵਿਰੋਧ ਪੰਜਾਬ ਵਿੱਚ ਹੋ ਰਿਹਾ। ਮੇਰੇ ਕੋਲ ਸਾਰੇ ਆਹ ਸਬੂਤ ਪਏ। ਇਹਦੇ ਵਿੱਚ ਜਿਹੜੀ ਮਨਰੇਗਾ ਸਕੀਮ ਦਾ ਜਿਹੜਾ ਸਭ ਤੋਂ ਜ਼ਿਆਦਾ ਮਿਸਯੂਜ਼ ਇਹਦਾ ਸਕੀਮ ਦਾ ਹੋਇਆ, ਮਨਰੇਗਾ ਸਕੀਮ ਦਾ। ਇਹਦੇ ਵਿੱਚ ਡੀਡੀਪੀਓ, ਸਰਪੰਚ ਤੇ ਜਿਹੜੇ ਲੇਬਰ ਕੰਟਰੈਕਟਰ ਹੈ, ਇਹਨਾਂ ਨੇ ਰਲ ਕੇ ਜਿੰਨੀ ਘਪਲੇਬਾਜ਼ੀ ਇਹਨਾਂ ਨੇ ਕੀਤੀ, ਕੋਈ ਜਿਹੜੇ ਮਰੇ ਬੰਦੇ ਆ ਉਹ ਵੀ ਮਨਰੇਗਾ ਵਰਕਰ ਬਣ ਕੇ ਉਹਨਾਂ ਦੀ ਵੀ ਉਹਨਾਂ ਦੀਆਂ ਵੀ ਜਿਹੜੀਆਂ ਆ ਵੇਜਸ ਲੈਂਦੇ ਰਹੇ, ਫਰਜ਼ੀ ਬੰਦਿਆਂ ਦੇ ਵੇਜਸ ਲੈਂਦੇ ਰਹੇ।
ਵੇਜਸ ਵੇ ਦਿਖਾਇਆ ਜੀ।
ਟੋਟਲ ਜਿਹੜਾ ਹੈਗਾ ਦਸ ਹਜ਼ਾਰ ਛੇ ਸੌ ਤਰਵੰਜਾ ਜਿਹੜੇ ਆ ਫਰਾਡ ਜਿਹੜੇ ਆ ਪੰਜਾਬ 'ਚ ਡਿਟੈਕਟ ਜਿਹੜੇ ਜਿਹੜੇ ਲੱਭੇ ਆ। ਪਰ ਸਰ ਇਹ ਜਦੋਂ ਦੀ ਸਕੀਮ ਸ਼ੁਰੂ ਹੋਈ ਹੈ, ਇਹਦੇ ਵਿੱਚ ਜਿਹੜੀ ਸਰਕਾਰਾਂ ਐਕਸ਼ਨ ਕਿਉਂ ਨਹੀਂ ਲੈਂਦੀਆਂ ਪਈਆਂ?
ਕਿੰਨੇ ਪਿਛਲੇ ਕਿੰਨੇ ਸਮੇਂ ਤੋਂ ਜੀ ਇਹ ਜਿਹੜੇ? ਠੀਕ ਹੈ ਜੀ। ਐਡਵੋਕੇਟ ਸਾਹਿਬ, ਕਈ ਸਰਪੰਚ ਘਰੋਂ ਸਰਦੇ ਪਰਦੇ ਹੁੰਦੇ ਨੇ, ਵੀਹ ਵੀਹ ਪੱਚੀ ਪੱਚੀ ਕਿੱਲਿਆਂ ਦੇ ਮਾਲਕ ਹੁੰਦੇ ਨੇ, ਜ਼ਮੀਨ ਜਾਇਦਾਦ ਹੁੰਦੀ ਹੈ, ਉਹ ਵੀ ਨਰੇਗਾ ਕਾਰਡ ਬਣਵਾਈ ਫਿਰਦੇ ਨੇ, ਇਹ ਵੀ ਸੱਚਾਈ ਹੈ ਜੀ?
ਮੈਂ ਕਿਹਾ ਜੀ ਆ ਮੇਰੇ ਕੋਲ ਰਿਕਾਰਡ ਆ ਗਿਆ, ਇਹਦੇ ਵਿੱਚ ਸਰਪੰਚ ਇਹਦੇ ਆ ਜਿੱਦਣ ਸਰਪੰਚ ਬਣਿਆ ਹੈ, ਇਹਦਾ ਸਾਰਾ ਪਰਿਵਾਰ ਜਿਹੜਾ ਆ ਮਨਰੇਗਾ ਜਿਹੜਾ ਵਰਕਰ ਦੇ ਵਿੱਚ ਸਾਰਾ ਦਰਜ ਹੋ ਗਿਆ, ਉਹਨਾਂ ਦਾ ਨਾਂ ਆ ਗਿਆ। ਠੀਕ ਹੈ ਜੀ। ਇਹਦੇ ਵਿੱਚ ਸਰਪੰਚ ਬਣਦਿਆਂ ਸਾਰ ਹੀ ਉਹਦਾ ਪਰਿਵਾਰ, ਉਹਦਾ ਉਹਦੀ ਜਿਹੜੀ ਆ ਉਹਦਾ ਮੁੰਡਾ, ਠੀਕ ਹੈ ਜੀ, ਉਹਦੀ ਵਾਈਫ, ਸਾਰੇ ਜਿਹੜੇ ਆ ਮਨਰੇਗਾ, ਮੁੰਡਾ ਉਹਦਾ ਸਟੱਡੀ ਕਰਦਾ ਸੀ। ਇਹਨਾਂ ਨੇ ਮਨਰੇਗਾ ਦੇ ਵਿੱਚ ਕੰਮ ਕੋਈ ਨਹੀਂ ਕੀਤਾ, ਪਰ ਵੇਜਸ ਜਿਹੜੀ ਆ ਲੈਂਦੇ ਰਹੇ। ਇਹ ਇੱਦਾਂ ਦੇ ਨਹੀਂ ਕੇਸ। ਇਹ ਤੋਂ ਇਲਾਵਾ ਜਿਹੜਾ ਆ ਇੱਕ ਕੇਸ ਹੈਗਾ ਜੀ ਭੀਮ ਸਿੰਘ ਦਾ, ਇਹਨੂੰ ਮਨਰੇਗਾ ਵਰਕਰ ਸ਼ੋਅ ਕੀਤਾ, ਜਦ ਕਿ ਉਹਦੀ ਉਹਦਾ ਰਿਕਾਰਡ ਦੇਖਿਆ ਜਾਏ ਉਹ ਕਹਿੰਦਾ ਮੈਂ ਤਾਂ ਕਦੀ ਗਿਆ ਹੀ ਨਹੀਂ। ਇਹਦੇ ਮਰਨ ਤੋਂ ਬਾਅਦ ਵੀ ਜਿਹੜੇ ਇਹਦੇ ਖਾਤੇ 'ਚ ਇਹਦੇ ਇਹਨੂੰ ਇਹਦੇ ਇਹਦੇ ਖਾਤੇ 'ਚ ਵੇਜਸ ਜਾਂਦੀਆਂ ਰਹੀਆਂ। ਫਿਰ ਅਜੈਬ ਸਿੰਘ ਆ ਸੰਧੌਲੀ ਵਿਲੇਜ ਪਟਿਆਲਾ ਦਾ, ਇਹ ਵੀ ਮਰ ਗਿਆ, ਇਹਦੇ ਬਾਅਦ ਮਰਨ ਤੋਂ ਬਾਅਦ ਵੀ ਇਹਦੇ ਜਿਹੜੇ ਪੈਸੇ ਜਾਂਦੇ ਰਹੇ। ਇਹ ਤੋਂ ਇਲਾਵਾ ਰਮਾਲ ਕੌਰ ਆ ਲਵਾਣਾ ਟੇਕੂ ਵਿਲੇਜ ਦੀ ਪਟਿਆਲਾ ਦੀ, ਇਹ ਕੰਮ ਤੇ ਜਾਂਦੀ ਰਹੀ, ਪੈਸੇ ਰੁਪਿੰਦਰ ਕੌਰ ਦੇ ਅਕਾਊਂਟ 'ਚ ਜਾਂਦੇ ਰਹੇ। ਮਤਲਬ ਕਹਿਣ ਦਾ ਮਤਲਬ ਇਹ ਆ ਕਿ ਆ ਇੱਕ ਭਿੰਦਰ ਕੌਰ ਆ ਹਿਆਂ ਕਲਾਂ ਵਿਲੇਜ ਦੀ ਪਟਿਆਲਾ ਦੀ, ਇਹਦੇ ਨਾਲ ਵੀ ਇਦਾਂ ਹੀ ਹੋਇਆ ਕੰਮ। ਤਾਂ ਜਿਹੜਾ ਇਹਨਾਂ ਨੂੰ ਦੇਖੋ ਇਹਦੇ ਵਿੱਚ ਜਿਹੜਾ ਆ ਘੱਟ ਤੋਂ ਘੱਟ ਜਿਹੜਾ ਮੈਂਡੇਟਰੀ ਸੀਗਾ ਕਿ ਸੌ ਦਿਨ ਦਾ ਕੰਮ ਦੇਣਾ, ਪਰ ਕੰਮ ਤਾਂ ਇਹਨਾਂ ਨੂੰ ਦਿੱਤਾ ਹੀ ਨਹੀਂ।
ਸੌ ਦਿਨ ਦਾ ਗਰੰਟੀ ਸੀ।
ਚਾਲੀ ਦਿਨ ਦਾ। ਅੱਛਾ, ਸੈਲਰੀ ਕਿੰਨੀ ਹੈ? ਕਿਸੇ ਨੂੰ ਪੰਜ ਰੁਪਈਏ, ਕਿਸੇ ਨੂੰ ਪੰਦਰਾਂ ਰੁਪਈਏ। ਤੁਸੀਂ ਜਿਹੜੀਆਂ ਮੈਂ ਕਹਿੰਦਾ ਜਿਹੜੇ ਵੀ ਆ
ਮਤਲਬ ਜਿਹੜੇ ਲੋਕ ਜੈਨੂਅਨ ਕੰਮ ਕਰਦੇ ਸੀ ਉਹਨਾਂ ਨੂੰ ਕੰਮ ਨਹੀਂ ਮਿਲਿਆ।
ਮੈਂ ਕਿਹਾ ਜਿਹੜੇ
ਰਿਕਾਰਡ ਦੇ ਵਿੱਚ ਜਿਹੜੇ ਸਰਪੰਚ ਸੀਗੇ ਉਹ ਆਪਣਾ ਨਾਮ ਪਾਉਂਦੇ ਰਹੇ ਜੀ।
ਸਰਪੰਚ ਆਪਣਾ ਪਾਉਂਦੇ ਰਹੇ। ਉਹਦੇ ਵਿੱਚ ਜਿਹੜਾ ਆ ਤੁਸੀਂ ਜੇ ਪ੍ਰੋਪਰ ਜਿਹੜੀ ਆ ਜਿੰਨੇ ਵੀ ਰਿਕਾਰਡ ਜਿਹੜੇ ਫਰਾਡ ਜਿਹੜੇ ਹੋਏ ਆ ਦਸ ਹਜ਼ਾਰ ਛੇ ਸੌ ਤਰਵੰਜਾ ਤੇ ਬਹੁਤ ਘੱਟ ਆ, ਬਹੁਤ ਜ਼ਿਆਦਾ ਜਿਹੜੇ ਫਰਾਡ ਹੋਏ ਹੋਣੇ ਆ। ਇਹਦੇ ਵਿੱਚ ਜੇ ਤੁਸੀਂ ਦੇਖੋਗੇ ਨਾ ਤਾਂ ਗਰੀਬਾਂ ਨੂੰ ਇਹਦੇ ਵਿੱਚ ਕੋਈ ਫਾਇਦਾ ਨਹੀਂ ਹੋਇਆ।
ਇਹਦੇ ਵਿੱਚ ਜਿਹੜੇ ਆ ਫਾਇਦਾ ਲੈ ਗਏ ਕਿਹੜੇ? ਜਿਹੜੇ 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 ਜਿਹੜੀ ਪਹੁੰਚ ਵਾਲੇ ਵਿਅਕਤੀ ਸਕੇ।
ਨਰੇਗਾ ਤੇ ਬੜੀ ਸਿਆਸਤ ਹੋ ਰਹੀ ਹੈ। ਇੱਧਰ ਇੱਕ ਕਾਂਗਰਸੀਆਂ ਦੀ ਗੱਲ ਕਰ ਲਈ, ਉਹ ਕਹਿੰਦੇ ਭਾਈ ਗਰੀਬਾਂ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰ ਲਿਆ ਜੀ ਬੀਜੇਪੀ ਵਾਲਿਆਂ ਨੇ। ਉਧਰ ਆਮ ਆਦਮੀ ਪਾਰਟੀ ਵਾਲੇ ਵੀ ਉਹ ਵੀ ਇਹੀ ਗੱਲ ਕਹਿ ਰਹੇ ਨੇ ਵੀ ਭਾਈ ਗਰੀਬਾਂ ਮਜ਼ਦੂਰਾਂ ਦੇ ਨਾਲ ਧੱਕਾ ਹੋ ਰਿਹਾ। ਫਿਰ ਤੁਹਾਨੂੰ ਕੀ ਲੱਗਦਾ ਹੈ, ਮਨਰੇਗਾ ਨੂੰ ਲੈ ਕੇ ਸਿਆਸਤ ਹੋ ਰਹੀ ਹੈ ਜੀ?
ਦੇਖੋ ਜੀ, ਇਲੈਕਸ਼ਨ ਆਉਣ ਵਾਲੀ ਹੈ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆਉਣ ਵਾਲੀ ਹੈ।
ਸਤਾਈ ਦੀ।
ਗਰੀਬਾਂ ਨੂੰ ਤਾਂ ਹਮੇਸ਼ਾ ਇੱਕ ਢਾਲ ਬਣ ਕੇ ਵਰਤਦੇ ਰਹੇ ਆ ਵੀ ਅਸੀਂ ਪ੍ਰੋਟੈਸਟ ਕਰਾਂਗੇ। ਉਹ ਤੁਸੀਂ ਯਾਰ ਆਪ ਤਾਂ ਪੰਜਾਹ ਪੰਜਾਹ ਲੱਖ ਦੀ ਗੱਡੀ 'ਤੇ ਉਤਰਦੇ ਹੋ, ਧਰਨੇ 'ਤੇ ਆਉਂਦੇ ਹੋ, ਹੈਂ, ਵਧੀਆ ਸੋਹਣਾ ਚਿੱਟਾ ਕੁੜਤਾ ਪਜਾਮਾ ਪਾ ਕੇ, ਉੱਤੋਂ ਜੈਕਟ ਪਾ ਕੇ, ਹੈਂਜੀ, ਅਤੇ ਧਰਨੇ 'ਤੇ ਆਉਂਦੇ ਹੋ, ਲੈਕਚਰ ਦਿੰਦੇ ਹੋ, ਚੱਲ ਜਾਂਦੇ ਹੋ। ਗਰੀਬਾਂ ਬਾਰੇ ਕੀ ਸੋਚਿਆ ਤੁਸੀਂ? ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇਹਨਾਂ ਨੇ ਸੈਸ਼ਨ ਸੱਦਿਆ ਸੀ, ਪਰ ਉਹ ਸੈਸ਼ਨ ਵੇਖ ਕੇ ਵੀ ਮੈਂ ਗੱਲ ਮੈਂ ਜਿਹੜੀ ਗੱਲ ਕਰਦਾ ਨਾ ਆਪਣੇ ਸਿਮਰਨ ਜੀ, ਦੁੱਖ ਆਉਂਦਾ। ਜੇ ਸਾਡੇ ਇੱਕ ਤਾਂ ਲਾਈਵ ਚਲਾਉਂਦੇ ਆ, ਸਾਰਾ ਕੁਝ ਤੁਹਾਡੇ ਸੋਸ਼ਲ ਮੀਡੀਆ 'ਤੇ ਆ ਜਾਂਦਾ। ਜਿਸ ਤਰ੍ਹਾਂ ਉੱਥੇ ਲੜਦੇ ਪਏ ਸੀ ਇਹ ਸਿਆਸੀ ਪਾਰਟੀਆਂ ਜਿੰਨੀਆਂ ਵੀ ਹੈ, ਜਿੱਦਾਂ ਲੜਦੇ ਪਏ ਸੀ, ਜੇ ਆਪਣੇ ਯੂਥ ਆਪਣੇ ਬੱਚੇ ਦੇਖਦੇ ਹੁਣ ਉਹ ਕੀ ਸੇਧ ਲੈਣਗੇ? ਤੁਸੀਂ ਤਾਂ ਆਪ ਆਪ ਆਪਸ 'ਚ ਹੀ ਲੜੀ ਜਾਂਦੇ ਪਏ ਹੋ। ਹੁਣ ਕਾਂਗਰਸ ਪਾਰਟੀ ਕਹਿ ਰਹੀ ਹੈ ਜੀ ਅਸੀਂ ਵੀ ਵਿਰੋਧ ਕਰਦੇ ਹਾਂ, ਆਮ ਆਦਮੀ ਪਾਰਟੀ ਕਹਿੰਦੀ ਅਸੀਂ ਵੀ ਵਿਰੋਧ ਕਰਦੇ ਹਾਂ, ਪਰ ਤੁਸੀਂ ਤਾਂ ਆਪਸ 'ਚ ਲੜਦੇ ਪਏ ਹੋ। ਵਿਰੋਧ ਕਰਦੇ ਹੋ ਤਾਂ ਇਕੱਠੇ ਹੋ ਕੇ ਜਾਓ ਉੱਥੇ ਦਿੱਲੀ,
ਹੂੰ
ਉੱਥੇ ਜਾ ਕੇ ਉੱਥੇ ਉੱਥੇ ਤੱਕ ਗੱਲ ਪਹੁੰਚਾਓ ਤੁਸੀਂ। ਹੁਣ ਆ ਭਾਰਤੀ ਜਨਤਾ ਪਾਰਟੀ ਨੇ ਵੀ ਸ਼ੁਰੂ ਕਰ ਦਿੱਤਾ ਵੀ ਆ ਕੱਲ੍ਹ ਤੋਂ ਮੇਰੇ ਖਿਆਲ ਸ਼ੁਰੂ ਕੀਤਾ ਉਹਨਾਂ ਨੇ ਵੀ ਉਹ ਫਾਇਦੇ ਗਿਣਾ ਰਹੇ ਆ।
ਪਿੰਡਾਂ 'ਚ ਫਾਇਦੇ ਗਿਣਾ ਰਹੇ। ਹੂੰ ਉਧਰ ਕਾਂਗਰਸੀ ਵਿਰੋਧ ਕਰੀ ਜਾਂਦੇ, ਆਮ ਆਦਮੀ ਪਾਰਟੀ ਵਾਲੇ ਵੀ ਵਿਰੋਧ ਕਰੀ ਜਾਂਦੇ।
ਕਾਂਗਰਸ ਨੇ ਕਾਂਗਰਸ ਨੇ ਜਿਹੜੀ ਹੈ ਵਿਰੋਧ ਕਰ ਰਹੀ ਹੈ, ਵਿਰੋਧ ਕਰੀ ਜਾ ਰਿਹਾ।
ਹੂੰ
ਉਹ ਮੈਂ ਕਹਿੰਦਾ ਤੁਸੀਂ ਜਿਹੜੀ ਹੈ ਇਹਦੇ ਵਿੱਚ ਜਿਹੜੀ ਹੈ ਇਹਦੇ ਵਿੱਚ ਸਿਆਸਤ ਨਾ ਕਰੋ। ਇਹ 'ਚ ਇਹ ਦੇਖੋ ਕਿ ਗਰੀਬਾਂ ਦਾ ਭਲਾ ਕਿਸ ਤਰ੍ਹਾਂ ਹੋਣਾ ਹੈ। ਜਿਹੜੇ ਮਜ਼ਦੂਰ ਹੈ, ਜਿਹੜੇ ਹੁਣ ਠੰਡ ਦੇ ਵਿੱਚ ਜਿਹੜੇ ਕੰਮ ਕਰਦੇ ਸੀ, ਜਾਂ ਜਿਹੜਿਆਂ ਨੇ ਜਦੋਂ ਕਰੋਨਾ ਪੀਰੀਅਡ ਸੀਗਾ, ਜਿਹੜੇ ਗਰੀਬਾਂ ਨੇ ਉਦੋਂ ਕੰਮ ਕੀਤਾ, ਉਹਨਾਂ ਨੂੰ ਤਾਂ ਉਹਨਾਂ ਦੇ ਪੂਰੇ ਪੈਸੇ ਹੀ ਨਹੀਂ ਮਿਲੇ ਜਿੰਨਾ ਉਹਨਾਂ ਨੇ ਕੰਮ ਕੀਤਾ। ਇਸ ਕਰਕੇ ਜਿਹੜੀ ਹੈ ਨਾ ਇੱਦਾਂ ਦੀ ਸਿਆਸਤ ਨਾ ਕਰੋ। ਪਿੰਡਾਂ ਦੇ ਜਿਹੜੇ ਆ ਮਜ਼ਦੂਰ ਨੇ, ਗਰੀਬ ਨੇ, ਸਾਡੇ ਸਾਡੇ ਭਰਾ ਨੇ, ਮੈਂ ਉਹਨਾਂ ਨੂੰ ਵੀ ਕਹਿੰਦਾ ਕਿ ਆਪਣੇ ਤੁਸੀਂ ਦੇਖੋ ਇੱਥੇ ਤੁਹਾਨੂੰ ਕਿਸੇ ਸਿਆਸੀ ਪਾਰਟੀ ਨੇ ਕੁਝ ਨਹੀਂ ਦੇਣਾ,
ਹੂੰ ਇਹ ਵਰਤਣਾ ਨਾ।
ਇਹਨਾਂ ਨੇ ਤੁਹਾਨੂੰ ਵਰਤਣਾ, ਤੁਹਾਨੂੰ ਆਪਣੇ ਹੱਕ ਆਪ ਲੈਣੇ ਪੈਣੇ ਆ। ਆਪ ਇਕੱਠੇ ਹੋਵੋ ਤੁਸੀਂ, ਕਿਸ ਕਿਸੇ ਸਿਆਸੀ ਪਾਰਟੀ ਦੇ ਮਗਰ ਲੱਗਣ ਦੀ ਲੋੜ ਨਹੀਂ। ਮਨਰੇਗਾ ਜਿਹੜੀ ਆ ਸਕੀਮ ਜਿਹੜੀ ਹੈ, ਇਹਦੀ ਜਿਹੜੀ ਆ ਫੁੱਲ ਫਾਰਮ ਜਿਹੜੀ ਇਹਦੀ ਹੈਗੀ ਹੈ Mahatma Gandhi National Employment Guarantee Act.
ਇਹ ਕਦੋਂ ਬਣਿਆ ਸੀਗਾ ਜੀ ਇਹ?
ਇਹ ਵੀਹ ਅਕਤੂਬਰ ਦੋ ਹਜ਼ਾਰ ਦਸ ਨੂੰ ਜਦੋਂ ਸਰਦਾਰ ਮਨਮੋਹਨ ਸਿੰਘ ਸਾਡੇ ਪ੍ਰਧਾਨ ਮੰਤਰੀ ਸੀ ਦੇਸ਼ ਦੇ, ਅਤੇ ਜਿਹੜੀ ਇਹ ਹੁਣ ਆਪਣਾ ਜਿਹੜੀ ਵੀ ਬੀ ਜੀ ਰਾਮ ਜੀ, ਇਹਦੀ ਜਿਹੜੀ ਫੁੱਲ ਫਾਰਮ ਹੈਗੀ ਹੈ Viksit Bharat Guarantee for Rozgar and Ajeevika Mission Gramin Bill.
ਜੀ
ਇਹ ਹੁਣ ਪਾਰਲੀਮੈਂਟ 'ਚ ਜਿਹੜਾ ਇਹ ਜਿਹੜਾ ਪਾਸ ਹੋ ਗਿਆ ਅਤੇ ਰਾਸ਼ਟਰਪਤੀ ਨੇ ਵੀ ਜਿਹੜਾ ਇਸ 'ਤੇ ਸਹਿਮਤੀ ਆਪਣੀ ਜਿਹੜੀ ਆ ਉਹ ਜ਼ਾਹਿਰ ਕਰ ਦਿੱਤੀ ਹੈ।
SDTV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪੂਰੇ ਦੇਸ਼ ਭਰ ਦੇ ਵਿੱਚ ਮਨਰੇਗਾ ਸਕੀਮ ਨੂੰ ਲੈ ਕੇ ਚਰਚਾ ਹੈ।
ਕੇਂਦਰ ਸਰਕਾਰ ਵੱਲੋਂ ਮਨਰੇਗਾ ਸਕੀਮ ਦਾ ਨਾਮ ਬਦਲ ਕੇ ਵੀਬੀ ਜੀ ਰਾਮ ਜੀ ਰੱਖ ਦਿੱਤਾ ਹੈ, ਯਾਨੀ ਕਿ ਵਿਕਸਿਤ ਭਾਰਤ ਜੀ ਰਾਮ ਜੀ। ਬਹੁਤ ਸਾਰੇ ਲੋਕ ਚਰਚਾਵਾਂ ਕਰ ਰਹੇ ਨੇ ਵੀ ਭਾਈ ਇਸ ਸਕੀਮ ਨੂੰ, ਮਨਰੇਗਾ ਸਕੀਮ ਨੂੰ ਧਾਰਮਿਕ ਤੇ ਧਾਰਮਿਕ ਰੰਗਤ ਦੇ ਦਿੱਤੀ ਗਈ ਹੈ। ਮਨਰੇਗਾ ਤੇ ਵੀਬੀ ਜੀ ਰਾਮ ਜੀ ਦੇ ਬਾਰੇ ਵਿਚਾਰ ਚਰਚਾ ਕਰਨ ਵਾਸਤੇ ਸਾਡੇ ਨਾਲ ਐਡਵੋਕੇਟ ਗੁਰਜੀਤ ਸਿੰਘ ਕਾਹਲੋਂ ਮੌਜੂਦ ਨੇ। ਇਹ ਹੱਥਾਂ ਦੇ ਵਿੱਚ ਪੇਪਰ ਲੈ ਕੇ ਆਏ ਹੋਏ ਨੇ, ਪੂਰੀ ਡਿਟੇਲ ਹੈ ਜਿਹੜੀ ਨਰੇਗਾ ਤੇ ਜੀ ਰਾਮ ਜੀ ਦੇ ਬਾਰੇ ਅੱਜ ਦੱਸਣਗੇ। ਤਾਂ ਸਵਾਗਤ ਕਰਦੇ ਹਾਂ ਐਡਵੋਕੇਟ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ, ਆਪਣੇ ਇਸ ਵੇਲੇ ਮਨਰੇਗਾ ਤੇ ਵੀ ਜੀ ਰਾਮ ਜੀ ਸਕੀਮ ਬਾਰੇ ਪੂਰੇ ਦੇਸ਼ ਵਿੱਚ ਜਿਹੜਾ ਇਹ ਚਰਚਾ ਇੱਕ ਚੱਲ ਰਹੀ ਹੈ ਤੇ ਦੇਸ਼ ਨਾਲੋਂ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜਾ ਹੈ ਇਹਦਾ ਜਿਹੜਾ ਵਿਰੋਧ ਪੰਜਾਬ ਵਿੱਚ ਹੋ ਰਿਹਾ। ਸਿਮਰਨ ਜੀ, ਮਨਰੇਗਾ ਜਿਹੜੀ ਹੈ ਸਕੀਮ ਜਿਹੜੀ ਹੈ, ਇਹਦੀ ਜਿਹੜੀ ਆ ਫੁੱਲ ਫਾਰਮ ਜਿਹੜੀ ਇਹਦੀ ਹੈਗੀ ਹੈ Mahatma Gandhi National Employment Guarantee Act.
ਇਹ ਕਦੋਂ ਬਣਿਆ ਸੀਗਾ ਜੀ?
ਇਹ ਵੀਹ ਅਕਤੂਬਰ ਦੋ ਹਜ਼ਾਰ ਦਸ ਨੂੰ, ਜਦੋਂ ਸਰਦਾਰ ਮਨਮੋਹਨ ਸਿੰਘ ਸਾਡੇ ਪ੍ਰਧਾਨ ਮੰਤਰੀ ਸੀ ਦੇਸ਼ ਦੇ।
ਜੀ,
ਤੇ ਜਿਹੜੀ ਇਹ ਹੁਣ ਆਪਣਾ ਜਿਹੜੀ ਵੀ ਬੀ ਜੀ ਰਾਮ ਜੀ, ਇਹਦੀ ਜਿਹੜੀ ਫੁੱਲ ਫਾਰਮ ਹੈਗੀ ਹੈ Viksit Bharat Guarantee for Rozgar and Ajeevika Mission Gramin Bill। ਇਹ ਹੁਣ ਪਾਰਲੀਮੈਂਟ 'ਚ ਜਿਹੜਾ ਇਹ ਜਿਹੜਾ ਪਾਸ ਹੋ ਗਿਆ ਤੇ ਰਾਸ਼ਟਰਪਤੀ ਨੇ ਵੀ ਜਿਹੜਾ ਇਸ 'ਤੇ ਸਹਿਮਤੀ ਆਪਣੀ ਜਿਹੜੀ ਆ ਉਹ ਜ਼ਾਹਰ ਕਰ ਦਿੱਤੀ ਹੈ। ਇਹ ਸਾਰਾ ਜਿਹੜਾ ਅਸੀਂ ਜੇ ਅਸੀਂ ਜਿਹੜਾ ਜੇ ਦੇਖੀਏ, ਸਰਕਾਰਾਂ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਜਿਹੜੀਆਂ ਆ, ਵੱਖ-ਵੱਖ ਸਮੇਂ ਦੇ ਸਮੇਂ 'ਤੇ ਗਰੀਬਾਂ ਨੂੰ ਜਿਹੜੀ ਆ ਬੀ ਪੀ ਐਲ ਜਿਹੜੇ ਆ ਬਿਲੋ ਪਾਵਰਟੀ ਲਾਈਨ, ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਜਿਹੜੇ ਵਿਅਕਤੀ ਆ, ਉਹਨਾਂ ਲਈ ਵੱਖਰੀਆਂ ਵੱਖਰੀਆਂ ਸਕੀਮਾਂ ਬਣਾਉਂਦੀ ਰਹੀ ਹੈ। ਮੈਂ ਇੱਥੇ ਕਾਫੀ ਮੈਂ ਜਿਹੜਾ ਇੱਥੇ ਮੈਂ ਡੂੰਘਾਈ ਨਾਲ ਸ਼ੁਰੂ ਤੋਂ ਜਿਹੜੀਆਂ ਸਕੀਮਾਂ ਹੋਈਆਂ ਸਾਰਾ ਮੈਂ ਪੜ੍ਹਿਆ ਉਹਦੇ ਵਿੱਚ। ਇਹਦੇ ਵਿੱਚ ਪਹਿਲਾਂ ਜੇ ਆਰ ਵਾਈ ਜਵਾਹਰ ਰੋਜ਼ਗਾਰ ਯੋਜਨਾ ਜਿਹੜੀ ਉੱਨੀ ਸੌ ਉਣਾਨਵੇਂ ਦੇ ਵਿੱਚ ਉਦੋਂ ਸ਼੍ਰੀ ਰਾਜੀਵ ਗਾਂਧੀ ਜੀ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਜਿਹੜੀ ਹੈ ਇਹ ਸਕੀਮ ਜਿਹੜੀ ਹੈ ਸ਼ੁਰੂ ਕੀਤੀ ਸੀ।
ਇਹ ਇਹ ਵੀ ਮਨਰੇਗਾ ਵਰਗੀ ਸਕੀਮ ਸੀਗੀ, ਗਰੀਬਾਂ ਨੂੰ ਜਿਹੜਾ ਰੁਜ਼ਗਾਰ ਦਿੱਤਾ ਜਾਂਦਾ ਸੀ।
ਇਹ ਵੀ ਸਕੀਮ ਜਿਹੜੀ ਆ, ਹਾਂ, ਇਹ ਸਾਰਾ ਜੋ ਕੁਝ ਵੀ ਆ ਇਹ ਗਰੀਬਾਂ ਦੀ ਮਦਦ ਲਈ ਜਿਹੜੀ ਆ, ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਜਿਹੜੇ ਵਿਅਕਤੀ ਸੀਗੇ ਉਹਨਾਂ ਲਈ ਇਹ ਸਕੀਮਾਂ ਜਿਹੜੀਆਂ ਸਮੇਂ-ਸਮੇਂ ਤੇ ਬਣਦੀਆਂ ਰਹੀਆਂ। ਇਹ ਜੇ ਆਰ ਵਾਈ ਤੋਂ ਪਹਿਲਾਂ N R E P scheme, National Rural Employment Programme, ਇਹ ਸ਼੍ਰੀਮਤੀ ਇੰਦਰਾ ਗਾਂਧੀ ਜੀ ਜਦੋਂ ਪ੍ਰਧਾਨ ਮੰਤਰੀ ਸੀ ਉਹਨਾਂ ਨੇ ਇਹ ਸਕੀਮ ਜਿਹੜੀ ਹੈ ਉੱਨੀ ਸੌ ਅੱਸੀ 'ਚ ਸ਼ੁਰੂ ਕੀਤੀ ਸੀ। ਇਸੇ ਤਰ੍ਹਾਂ R L E G P, Rural Landless Employment Guarantee Programme, ਇਹ ਵੀ ਉੱਨੀ ਸੌ ਤਰਿਆਨਵੇਂ ਤਰਿਆਸੀ ਦੇ ਵਿੱਚ ਜਿਹੜੀ ਇਹ ਸਕੀਮ ਸ਼ੁਰੂ ਕੀਤੀ। ਬਾਅਦ ਵਿੱਚ ਇਹ ਦੋਨੋਂ ਸਕੀਮਾਂ ਜਿਹੜੀਆਂ ਮਰਜ ਹੋ ਗਈਆਂ ਜੇ ਆਰ ਵਾਈ ਜਵਾਹਰ ਰੋਜ਼ਗਾਰ ਯੋਜਨਾ 'ਚ।
ਠੀਕ ਹੈ ਜੀ।
ਇਹ ਸਕੀਮਾਂ ਸਰਕਾਰ ਦਾ ਬਣਾਉਣ ਦਾ ਮਤਲਬ ਇਹੀ ਸੀਗਾ, ਮੇਨ ਜਿਹੜਾ ਉਹਨਾਂ ਦਾ ਮਕਸਦ ਜਿਹੜਾ ਸੀਗਾ ਵੀ ਗਰੀਬਾਂ ਨੂੰ ਕਿੱਦਾਂ ਜਿਹੜਾ ਉਹਨਾਂ ਦਾ ਉਹਨਾਂ ਨੂੰ ਆਪਾਂ ਗਰੀਬੀ ਰੇਖਾ ਤੋਂ ਕਿੱਦਾਂ ਉੱਪਰ ਲੈ ਕੇ ਆਈਏ। ਇਸੇ ਤਰ੍ਹਾਂ J G S Y Jawahar Gram Gram Samriddhi Yojana, ਇਹ ਸ਼੍ਰੀ ਅਟਲ ਬਿਹਾਰੀ ਵਾਜਪਾਈ ਜਦੋਂ ਸਾਡੇ ਪ੍ਰਧਾਨ ਮੰਤਰੀ ਸੀ ਉੱਨੀ ਸੌ ਨੜਿਨਵੇਂ 'ਚ ਉਹਨਾਂ ਨੇ ਬਣਾਈ ਸੀ।
ਉਹਦੇ ਬਾਅਦ ਇਹਨੂੰ ਬਦਲ ਕੇ ਐਸ ਜੀ ਆਰ ਵਾਈ ਸੰਪੂਰਨ ਗ੍ਰਾਮੀਣ ਰੋਜ਼ਗਾਰ ਯੋਜਨਾ, ਇਹ ਵੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੇ ਸਾਲ ਦੋ ਹਜ਼ਾਰ ਇੱਕ 'ਚ ਬਣਾਈ। ਉਹਦੇ ਬਾਅਦ ਜਿਹੜਾ ਆ ਨਰੇਗਾ ਸਕੀਮ ਆ ਗਈ, National Rural Employment Guarantee Act. ਇਹ ਸਤ ਇਹ ਜਿਹੜੀਆਂ ਜਿੰਨੀਆਂ ਸਕੀਮਾਂ ਸੀ, ਪਹਿਲਾਂ ਸਕੀਮਾਂ ਸੀਗੀਆਂ। ਉਹਦੇ ਬਾਅਦ ਸਰਦਾਰ ਮਨਮੋਹਨ ਸਿੰਘ ਨੇ ਦੋ ਹਜ਼ਾਰ ਪੰਜ ਵਿੱਚ ਇੱਕ ਇਹ ਐਕਟ ਬਣਾ ਦਿੱਤਾ, ਇਹ ਕਾਨੂੰਨ ਬਣ ਗਿਆ ਜਿਹੜਾ ਨਰੇਗਾ।
ਕਾਨੂੰਨ ਬਣ ਗਿਆ ਇੱਕ।
ਬਾਅਦ ਵਿੱਚ ਇਹ ਜਿਹੜਾ ਨਰੇਗਾ ਤੋਂ ਬਾਅਦ ਇਹ ਮਨਰੇਗਾ ਆ ਗਿਆ।
ਸਭ ਤੋਂ ਪਹਿਲਾਂ ਮਨਮੋਹਨ ਸਿੰਘ ਹੋਣਾ ਨੇ ਨਰੇਗਾ ਬਣਾਇਆ ਸੀ
ਪਹਿਲਾਂ ਨਰੇਗਾ ਦੋ ਹਜ਼ਾਰ ਪੰਜ ਵਿੱਚ ਬਣਾਇਆ ਸੀ। ਉਹ ਜਿਹੜੀਆਂ ਜਿੰਨੀ ਬਾਕੀ ਸਾਰੀਆਂ ਸਕੀਮਾਂ ਸੀ ਪਹਿਲਾਂ, ਉਹਦੇ ਬਾਅਦ ਇਹਨੂੰ ਇੱਕ ਉਹਨਾਂ ਨੇ ਐਕਟ ਦਾ ਜਿਹੜਾ ਆ ਰੂਪ ਦੇ ਦਿੱਤਾ, ਇਹ ਇੱਕ ਐਕਟ ਬਣ ਗਿਆ। ਮਨਰੇਗਾ ਵੀ ਬਣ ਗਿਆ, ਜਿੱਦਾਂ ਹੁਣ ਮਨਰੇਗਾ ਨਰੇਗਾ ਇਹ ਐਕਟ ਬਣ ਗਿਆ ਸੀਗਾ।
ਅੱਛਾ, ਮਨਰੇਗਾ ਔਰ ਨਰੇਗਾ ਦੇ ਵਿੱਚ ਅੰਤਰ ਕੀ ਹੈਗਾ ਆ? ਦੋ ਹਜ਼ਾਰ ਪੰਜ ਦੇ ਵਿੱਚ ਨਰੇਗਾ ਬਣਿਆ ਔਰ ਦੋ ਹਜ਼ਾਰ ਦਸ ਦੇ ਵਿੱਚ ਮਨਰੇਗਾ, ਇਹਨਾਂ ਦੋਨਾਂ 'ਚ ਅੰਤਰ ਕੀ ਹੈ ਜੀ?
ਇਹਦੇ ਵਿੱਚ ਦੇਖੋ, ਸਰਕਾਰਾਂ ਵੱਲੋਂ ਕੋਸ਼ਿਸ਼ ਸੀਗੀ ਵੀ ਜਿਹੜੀ ਕੋਈ ਕਮੀ ਰਹਿ ਗਈ ਹੈ, ਗਰੀਬਾਂ ਨੂੰ ਕਿੱਦਾਂ ਮਦਦ ਪਹੁੰਚਾਉਣੀ ਹੈ, ਉਹ ਵੀ ਸਮੇਂ-ਸਮੇਂ ਤੇ ਜਿਹੜੀਆਂ ਸਰਕਾਰਾਂ ਜਿਹੜੀਆਂ ਆ ਸੋਧਾਂ ਜਿਹੜੀਆਂ ਕਰਦੀਆਂ ਰਹੀਆਂ। ਮਤਲਬ ਮੇਨ ਜਿਹੜਾ ਜੋ ਵੀ ਜਿਹੜੇ ਜੋ ਵੀ ਐਕਟ ਬਣੇ ਆ, ਮਨਰੇਗਾ ਬਣਿਆ, ਇਹ ਸਭ ਗਰੀਬਾਂ ਦੀ ਜਿਹੜੀ ਆ, ਗਰੀਬਾਂ ਨੂੰ ਕਿੱਦਾਂ ਅਸੀਂ ਉਹਨਾਂ ਨੂੰ ਜਿਹੜੀ ਆ ਗਰੀਬੀ ਰੇਖਾ ਤੋਂ ਉੱਪਰ ਲੈ ਕੇ ਆਉਣਾ, ਇਹ ਸਮੇਂ-ਸਮੇਂ ਦੀ ਸਰਕਾਰਾਂ ਵੱਲੋਂ ਇਹ ਜਿਹੜੀਆਂ ਕੋਸ਼ਿਸ਼ਾਂ ਜਿਹੜੀਆਂ ਚੱਲਦੀਆਂ ਰਹੀਆਂ। ਹੁਣ ਜਿਹੜੀ ਗੱਲ ਜਿਹੜੀ ਮੈਂ ਗੱਲ ਕਰਦਾ ਪਿਆ, ਮੈਂ ਜਿਹੜੀ ਵੀ ਗੱਲ ਮੈਂ ਕਰ ਰਿਹਾ, ਮੈਂ ਜਿਹੜੇ ਮੇਰੇ ਕੋਲ ਸਾਰੇ ਸਬੂਤ ਪਏ, ਇਹਦੇ ਵਿੱਚ ਜਿਹੜੀ ਮਨਰੇਗਾ ਸਕੀਮ ਦਾ ਜਿਹੜਾ ਸਭ ਤੋਂ ਜ਼ਿਆਦਾ ਮਿਸਯੂਜ਼ ਇਹਦਾ ਸਕੀਮ ਦਾ ਹੋਇਆ, ਮਨਰੇਗਾ ਸਕੀਮ ਦਾ। ਇਹਦੇ ਵਿੱਚ ਡੀਡੀਪੀਓ, ਸਰਪੰਚ ਤੇ ਜਿਹੜੇ ਲੇਬਰ ਕੰਟਰੈਕਟਰ ਹੈ, ਇਹਨਾਂ ਨੇ ਰਲ ਕੇ ਜਿੰਨੀ ਘਪਲੇਬਾਜ਼ੀ ਇਹਨਾਂ ਨੇ ਕੀਤੀ, ਕੋਈ ਜਿਹੜੇ ਮਰੇ ਬੰਦੇ ਆ ਉਹ ਵੀ ਮਨਰੇਗਾ ਵਰਕਰ ਬਣ ਕੇ ਉਹਨਾਂ ਦੀ ਵੀ ਉਹਨਾਂ ਦੀਆਂ ਵੀ ਜਿਹੜੀਆਂ ਆ ਵੇਜਸ ਲੈਂਦੇ ਰਹੇ, ਫਰਜ਼ੀ ਬੰਦਿਆਂ ਦੇ ਵੇਜਸ ਲੈਂਦੇ ਰਹੇ। ਟੋਟਲ ਜਿਹੜਾ ਹੈਗਾ ਦਸ ਹਜ਼ਾਰ ਛੇ ਸੌ ਤਰਵੰਜਾ ਜਿਹੜੇ ਆ ਫਰਾਡ ਜਿਹੜੇ ਆ ਪੰਜਾਬ 'ਚ ਡਿਟੈਕਟ ਜਿਹੜੇ ਜਿਹੜੇ ਲੱਭੇ ਆ। ਪਰ
ਸਰ ਪਿਛਲੇ ਕਿੰਨੇ ਸਮੇਂ ਤੋਂ ਜੀ ਇਹ ਜਿਹੜਾ ਠੀਕ ਹੈ ਜੀ,
ਇਹ ਜਦੋਂ ਦੀ ਸਕੀਮ ਸ਼ੁਰੂ ਹੋਈ ਹੈ, ਇਹਦੇ ਵਿੱਚ ਜਿਹੜੀ ਸਰਕਾਰਾਂ ਐਕਸ਼ਨ ਕਿਉਂ ਨਹੀਂ ਲੈਂਦੀਆਂ ਪਈਆਂ?
ਹੂੰ
ਇਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਦੱਸਦਾ ਪਿਆ ਕਿ ਇਸ ਵੇਲੇ ਜਿਹੜਾ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਦਾ ਆંકੜਾ ਜਿਹੜਾ ਹੈਗਾ, ਵੀਹ ਪੁਆਇੰਟ ਇੱਕੀ ਲੱਖ ਜਿਹੜੇ total registered MNREGA worker job card ਜਿਹੜੇ ਹੈਗੇ ਆ ਪੰਜਾਬ 'ਚ ਸੀਗੇ, ਜਿਹ 'ਚੋਂ ਤੀਹ ਪੁਆਇੰਟ ਪੰਦਰਾਂ ਲੱਖ ਜਿਹੜੇ ਹੈਗੇ ਆ ਇਹ ਰਜਿਸਟਰਡ ਵਰਕਰ ਸੀ ਪੰਜਾਬ 'ਚ।
ਜੀ, ਠੀਕ ਹੈ।
ਤੇ ਜਿਹੜੇ ਐਕਟਿਵ ਜੌਬ ਕਾਰਡ ਹੈਗੇ ਗਿਆਰਾਂ ਪੁਆਇੰਟ ਇਕਾਨਵੇਂ ਲੱਖ ਤੇ ਟੋਟਲ ਐਕਟਿਵ ਵਰਕਰ ਚੌਦਾਂ ਪੁਆਇੰਟ ਨੜਿਨਵੇਂ ਆ। ਤੇ ਛੱਤੀਸਗੜ੍ਹ ਜਿਹੜਾ ਹੈਗਾ ਸਟੇਟ, ਇਹ ਜੇ ਵੇਖਿਆ ਜਾਵੇ ਤਾਂ ਸਭ ਤੋਂ ਵੱਧ ਜਿਹੜੇ ਆ ਮਨਰੇਗਾ ਵਰਕਰ ਜਿਹੜੇ ਆ ਛੱਤੀਸਗੜ੍ਹ ਦੇ ਵਿੱਚ ਜਿਹੜੇ ਆ, ਜਿਨ੍ਹਾਂ ਦਾ ਜਿਹੜਾ ਰਿਕਾਰਡ ਹੈਗਾ ਮੌਜੂਦ ਹੈਗਾ।
ਅੱਛਾ, ਇੱਥੇ ਐਡਵੋਕੇਟ ਸਾਹਿਬ ਕਈ ਸਰਪੰਚ ਘਰੋਂ ਸਰਦੇ ਪਰਦੇ ਹੁੰਦੇ ਨੇ, ਵੀਹ ਵੀਹ ਪੱਚੀ ਪੱਚੀ ਕਿੱਲਿਆਂ ਦੇ ਮਾਲਕ ਹੁੰਦੇ ਨੇ, ਜ਼ਮੀਨ ਜਾਇਦਾਦ ਹੁੰਦੀ ਹੈ, ਉਹ ਵੀ ਨਰੇਗਾ ਕਾਰਡ ਬਣਵਾਈ ਫਿਰਦੇ ਨੇ, ਇਹ ਵੀ ਸੱਚਾਈ ਹੈ ਜੀ?
ਮੈਂ ਕਿਹਾ ਜੀ ਆ ਮੇਰੇ ਕੋਲ ਰਿਕਾਰਡ ਆ ਗਿਆ, ਇਹਦੇ ਵਿੱਚ ਸਰਪੰਚ ਇਹਦੇ ਆ ਜਿੱਦਣ ਸਰਪੰਚ ਬਣਿਆ ਆ, ਇਹਦਾ ਸਾਰਾ ਪਰਿਵਾਰ ਜਿਹੜਾ ਆ ਮਨਰੇਗਾ ਜਿਹੜਾ ਵਰਕਰ ਦੇ ਵਿੱਚ ਸਾਰਾ ਦਰਜ ਹੋ ਗਿਆ, ਉਹਨਾਂ ਦਾ ਨਾਂ ਆ ਗਿਆ। ਠੀਕ ਹੈ ਜੀ। ਇਹਦੇ ਵਿੱਚ ਸਰਪੰਚ ਬਣਦਿਆਂ ਸਾਰ ਹੀ ਉਹਦਾ ਪਰਿਵਾਰ, ਉਹਦਾ ਉਹਦੀ ਜਿਹੜੀ ਆ ਉਹਦਾ ਮੁੰਡਾ, ਠੀਕ ਹੈ ਜੀ, ਉਹਦੀ ਵਾਈਫ, ਸਾਰੇ ਜਿਹੜੇ ਆ ਮਨਰੇਗਾ, ਮੁੰਡਾ ਉਹਦਾ ਸਟੱਡੀ ਕਰਦਾ ਸੀ। ਇਹਨਾਂ ਨੇ ਮਨਰੇਗਾ ਦੇ ਵਿੱਚ ਕੰਮ ਕੋਈ ਨਹੀਂ ਕੀਤਾ, ਪਰ ਵੇਜਸ ਜਿਹੜੀ ਆ ਲੈਂਦੇ ਰਹੇ। ਇਹ ਇੱਦਾਂ ਦੇ ਨਹੀਂ ਕੇਸ। ਇਹ ਤੋਂ ਇਲਾਵਾ ਜਿਹੜਾ ਆ ਇੱਕ ਕੇਸ ਹੈਗਾ ਜੀ ਭੀਮ ਸਿੰਘ ਦਾ, ਇਹਨੂੰ ਮਨਰੇਗਾ ਵਰਕਰ ਸ਼ੋਅ ਕੀਤਾ, ਜਦ ਕਿ ਉਹਦੀ ਉਹਦਾ ਰਿਕਾਰਡ ਦੇਖਿਆ ਜਾਏ ਉਹ ਕਹਿੰਦਾ ਮੈਂ ਤਾਂ ਕਦੀ ਗਿਆ ਹੀ ਨਹੀਂ। ਇਹਦੇ ਮਰਨ ਤੋਂ ਬਾਅਦ ਵੀ ਜਿਹੜੇ ਇਹਦੇ ਖਾਤੇ 'ਚ ਇਹਨੂੰ ਇਹਨੂੰ ਇਹਦੇ ਇਹਦੇ ਖਾਤੇ 'ਚ ਵੇਜਸ ਜਾਂਦੀਆਂ ਰਹੀਆਂ। ਫਿਰ ਇਹ ਤੋਂ ਇਲਾਵਾ ਅਜੈਬ ਸਿੰਘ ਆ ਸੰਧੌਲੀ ਵਿਲੇਜ ਪਟਿਆਲਾ ਦਾ, ਇਹ ਵੀ ਮਰ ਗਿਆ। ਇਹਦੇ ਬਾਅਦ ਮਰਨ ਤੋਂ ਬਾਅਦ ਵੀ ਇਹਦੇ ਇਹਦੇ ਜਿਹੜੇ ਪੈਸੇ ਜਾਂਦੇ ਰਹੇ। ਇਹ ਤੋਂ ਇਲਾਵਾ ਰੁਮਾਲ ਕੌਰ ਆ ਲਵਾਣਾ ਟੇਕੂ ਵਿਲੇਜ ਦੀ ਪਟਿਆਲਾ ਦੀ, ਇਹ ਕੰਮ ਤੇ ਜਾਂਦੀ ਰਹੀ, ਪੈਸੇ ਇੱਕ ਰੁਪਿੰਦਰ ਕੌਰ ਦੇ ਅਕਾਊਂਟ 'ਚ ਜਾਂਦੇ ਰਹੇ। ਮਤਲਬ ਕਹਿਣ ਦਾ ਮਤਲਬ ਇਹ ਆ ਕਿ ਆ ਇੱਕ ਭਿੰਦਰ ਕੌਰ ਆ ਹਿਆਂ ਕਲਾਂ ਵਿਲੇਜ ਦੀ ਪਟਿਆਲਾ ਦੀ, ਇਹਦੇ ਨਾਲ ਵੀ ਇਦਾਂ ਹੀ ਹੋਇਆ। ਕੰਮ ਤਾਂ ਜਿਹੜਾ ਇਹਨਾਂ ਨੂੰ ਦੇਖੋ ਇਹਦੇ ਵਿੱਚ ਜਿਹੜਾ ਆ ਘੱਟ ਤੋਂ ਘੱਟ ਜਿਹੜਾ ਮੈਂਡੇਟਰੀ ਸੀਗਾ ਕਿ ਸੌ ਦਿਨ ਦਾ ਕੰਮ ਦੇਣਾ, ਪਰ ਕੰਮ ਤਾਂ ਇਹਨੂੰ ਦਿੱਤਾ ਹੀ ਨਹੀਂ।
ਸੌ ਦਿਨ ਦੀ ਗਰੰਟੀ ਸੀ।
ਚਾਲੀ ਦਿਨ ਦਾ। ਅੱਛਾ, ਸੈਲਰੀ ਕਿੰਨੀ ਹੈ? ਕਿਸੇ ਨੂੰ ਪੰਜ ਰੁਪਈਏ, ਕਿਸੇ ਨੂੰ ਪੰਦਰਾਂ ਰੁਪਈਏ। ਤੁਸੀਂ ਜਿਹੜੀਆਂ ਮੈਂ ਕਹਿੰਦਾ ਜਿਹੜੇ ਵੀ ਆ
ਮਤਲਬ ਜਿਹੜੇ ਲੋਕ ਜੈਨੂਅਨ ਕੰਮ ਕਰਦੇ ਸੀ ਉਹਨਾਂ ਨੂੰ ਕੰਮ ਨਹੀਂ ਮਿਲਿਆ।
ਮੈਂ ਕਿਹਾ ਜਿਹੜੇ
ਰਿਕਾਰਡ ਦੇ ਵਿੱਚ ਜਿਹੜੇ ਸਰਪੰਚ ਸੀਗੇ ਉਹ ਆਪਣਾ ਨਾਮ ਪਾਉਂਦੇ ਰਹੇ ਜੀ।
ਸਰਪ ਸਰਪੰਚ ਆਪਣਾ ਪਾਉਂਦੇ ਰਹੇ। ਉਹਦੇ ਵਿੱਚ ਜਿਹੜਾ ਆ ਤੁਸੀਂ ਜੇ ਪ੍ਰੋਪਰ ਜਿਹੜੀ ਆ ਜਿੰਨੇ ਵੀ ਰਿਕਾਰਡ ਜਿਹੜੇ ਫਰਾਡ ਜਿਹੜੇ ਹੋਏ ਆ ਦਸ ਹਜ਼ਾਰ ਛੇ ਸੌ ਤਰਵੰਜਾ ਤੇ ਬਹੁਤ ਘੱਟ ਆ, ਬਹੁਤ ਜ਼ਿਆਦਾ ਜਿਹੜੇ ਫਰਾਡ ਹੋਏ ਹੋਣੇ ਆ। ਇਹਦੇ ਵਿੱਚ ਜੇ ਤੁਸੀਂ ਦੇਖੋਗੇ ਨਾ ਤਾਂ ਗਰੀਬਾਂ ਨੂੰ ਇਹਦੇ ਵਿੱਚ ਕੋਈ ਫਾਇਦਾ ਨਹੀਂ ਹੋਇਆ। ਇਹਦੇ ਵਿੱਚ ਜਿਹੜੇ ਆ ਫਾਇਦਾ ਲੈ ਗਏ ਕਿਹੜੇ? ਜਿਹੜੇ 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 ਜਿਹੜੀ ਪਹੁੰਚ ਵਾਲੇ ਵਿਅਕਤੀ ਸਕੇ, ਆਪਣੇ ਬੰਦਿਆਂ ਨੂੰ ਖੁਸ਼ ਆਪਣੇ ਬੰਦਿਆਂ ਨੂੰ ਖੁਸ਼ ਕਰਨ ਲਈ, ਕੁਝ ਮਰੇ ਬੰਦੇ ਜਿਹੜੇ ਆ ਉਹਨਾਂ ਦੀਆਂ ਉਹਨਾਂ ਨੂੰ ਸ਼ੋਅ ਕਰਕੇ ਮਨਰੇਗਾ ਵਰਕਰ, ਠੀਕ ਹੈ ਜੀ, ਜਿਹੜੇ ਕੋਈ ਫਰਜ਼ੀ ਨਾਂ ਵਿੱਚ ਦੇ ਕੇ ਮਨਰੇਗਾ ਵਰਕਰ।
ਸਰਮਾਏਦਾਰ।
ਇਹਦੇ ਵਿੱਚ ਜਿਹੜਾ ਜੇ ਆਪਾਂ ਕਹੀਏ ਨਾ ਤੇ ਅਰਬਾਂ ਦਾ ਜਿਹੜਾ ਆ ਘਪਲਾ ਨਿਕਲਿਆ ਹੋਣਾ ਜੇ ਆਪਾਂ ਦੇਖਿਆ ਜਾਵੇ ਤਾਂ। ਇਸ ਕਰਕੇ ਜਿਹੜੇ ਤੁਸੀਂ ਧਰਨੇ, ਮੈਂ ਕਹਿੰਦਾ ਵੀ ਚਲੋ ਪ੍ਰੋਟੈਸਟ ਕਰਨਾ ਬਣਦਾ, ਪਰ ਪ੍ਰੋਟੈਸਟ ਇਹ ਕਰੋ ਕਿ ਜਿਹੜੇ ਬੰਦਿਆਂ ਨੂੰ ਕੰਮ ਜਿਹੜਾ ਜਿਹੜੇ ਘਪਲੇਬਾਜ਼ੀ ਹੋਈ ਹੈ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਓ ਤੁਸੀਂ।
ਹੂੰ ਹੁਣ ਪਰ ਨਰੇਗਾ ਤੇ ਬੜੀ ਸਿਆਸਤ ਹੋ ਰਹੀ ਹੈ।
ਹੁਣ ਜਿਹੜੀ ਇੱਕ
ਇੱਧਰ ਇੱਕ ਕਾਂਗਰਸੀਆਂ ਦੀ ਗੱਲ ਕਰ ਲਈ, ਉਹ ਕਹਿੰਦੇ ਭਾਈ ਗਰੀਬਾਂ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰ ਲਿਆ ਜੀ ਬੀਜੇਪੀ ਵਾਲਿਆਂ ਨੇ। ਉਧਰ ਆਮ ਆਦਮੀ ਪਾਰਟੀ ਵਾਲੇ ਵੀ ਉਹ ਵੀ ਇਹੀ ਗੱਲ ਕਹਿ ਰਹੇ ਨੇ ਵੀ ਭਾਈ ਗਰੀਬਾਂ ਮਜ਼ਦੂਰਾਂ ਦੇ ਨਾਲ ਧੱਕਾ ਹੋ ਰਿਹਾ। ਫਿਰ ਤੁਹਾਨੂੰ ਕੀ ਲੱਗਦਾ ਹੈ ਮਨਰੇਗਾ ਨੂੰ ਲੈ ਕੇ ਸਿਆਸਤ ਹੋ ਰਹੀ ਹੈ ਜੀ?
ਦੇਖੋ ਜੀ, ਇਲੈਕਸ਼ਨ ਆਉਣ ਵਾਲੀ ਹੈ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆਉਣ ਵਾਲੀ ਹੈ।
ਸਤਾਈ ਦੀ।
ਗਰੀਬਾਂ ਨੂੰ ਤਾਂ ਹਮੇਸ਼ਾ ਇੱਕ ਢਾਲ ਬਣ ਕੇ ਵਰਤਦੇ ਰਹੇ ਆ ਵੀ ਅਸੀਂ ਪ੍ਰੋਟੈਸਟ ਕਰਾਂਗੇ। ਉਹ ਤੁਸੀਂ ਯਾਰ ਆਪ ਤਾਂ ਪੰਜਾਹ ਪੰਜਾਹ ਲੱਖ ਦੀ ਗੱਡੀ 'ਤੇ ਉਤਰਦੇ ਹੋ, ਧਰਨੇ 'ਤੇ ਆਉਂਦੇ ਹੋ, ਹੈਂ, ਵਧੀਆ ਸੋਹਣਾ ਚਿੱਟਾ ਕੁੜਤਾ ਪਜਾਮਾ ਪਾ ਕੇ, ਉੱਤੋਂ ਜੈਕਟ ਪਾ ਕੇ, ਹਾਂਜੀ, ਅਤੇ ਧਰਨੇ 'ਤੇ ਆਉਂਦੇ ਹੋ, ਲੈਕਚਰ ਦਿੰਦੇ ਹੋ, ਚੱਲ ਜਾਂਦੇ ਹੋ। ਗਰੀਬਾਂ ਬਾਰੇ ਕੀ ਸੋਚਿਆ ਤੁਸੀਂ? ਮੈਂ ਮੈਂ ਜਿਹੜੀ ਆ ਮੈਂ ਆ ਬੜਾ ਆ ਦੇਖ ਕੇ ਮੈਨੂੰ ਦੁੱਖ ਵੀ ਹੁੰਦਾ ਕਿ ਗਰੀਬ ਤੇ ਗਰੀਬ ਗਰੀਬ ਜਿਹੜਾ ਗਰੀਬ ਹੋਈ ਜਾ ਰਿਹਾ, ਹਰ ਦਿਨ ਗਰੀਬ ਗਰੀਬ ਹਰ ਦਿਨ ਗਰੀਬ ਹੋ ਰਿਹਾ, ਅਤੇ ਜਿਹੜੇ ਆ ਸਿਆਸੀ ਬੰਦੇ ਅਮੀਰ ਜਿਹੜੇ ਅਮੀਰ ਹੋਈ ਜਾ ਰਹੇ ਆ। ਆਪਾਂ ਜੇ ਆਪਾਂ ਜੇ ਦਿਲੋਂ ਹੀ ਕੁਝ ਇਹਨਾਂ ਬਾਰੇ ਸੋਚਣਾ ਚਾਹੁੰਦੇ ਆ ਨਾ, ਮੈਂ ਤਾਂ ਕੇਂਦਰ ਸਰਕਾਰ ਨੂੰ ਵੀ ਇਹੀ ਮੈਂ ਅਪੀਲ ਕਰਾਂਗਾ, ਇਹ ਐਕਟ ਜਿਹੜਾ ਜਿਹੜਾ ਵੀ ਐਕਟ ਤੁਸੀਂ ਬਣਾ ਕੇ ਲਿਆਏ, ਹਜੇ ਦੇਖੋ ਇਹਦੇ ਅਜੇ ਆਪਾਂ ਨੂੰ ਇਹ ਤਾਂ ਪਤਾ ਨਹੀਂ ਇਹਦੇ ਵਿੱਚ ਕਹਿੰਦੇ ਜੀ ਸੌ ਦੇ, ਹੁਣ ਜੋ ਇਹਦੇ ਵਿੱਚ ਲਿਖਿਆ ਵੀ ਇੱਕ ਸੌ ਪੱਚੀ ਦਿਨ ਦੇਵਾਂਗੇ ਅਸੀਂ ਰੁਜ਼ਗਾਰ। ਮੈਂ ਕਹਿੰਦਾ ਜਿੰਨਾ ਵੀ ਰੁਜ਼ਗਾਰ ਦੇਣਾ, ਜਿੱਦਾਂ ਪਹਿਲਾਂ ਵੀ ਜਿਹੜਾ ਆ ਸੌ ਦਿਨ ਤਾਂ ਮਿਲਿਆ ਨਹੀਂ ਮਨਰੇਗਾ 'ਚ ਕਿਸੇ ਨੂੰ।
ਪਰ ਹੁਣ ਤਾਂ ਰੇਸ਼ੋ ਵੀ ਸੱਠ ਚਾਲੀ ਦੀ ਕਰ ਦਿੱਤੀ ਹੈ, ਸੱਠ ਕੇਂਦਰ ਤੇ ਚਾਲੀ ਸੂਬਾ ਸਰਕਾਰ।
ਹਾਂ, ਅਤੇ ਇਹਦੇ ਹਾਂ
ਤੁਹਾਨੂੰ ਕੀ ਲੱਗਦਾ ਸੂਬਾ ਸਰਕਾਰ ਦੇ ਸਕਦੀ ਹੈ ਚਾਲੀ ਪਰਸੈਂਟ ਜੀ?
ਮੈਂ ਕਹਿੰਦਾ ਜਿੰਨਾ ਵੀ ਦੇ ਸਕਦੀ ਹੈ ਸਿੰਸੀਅਰਲੀ ਦਿਓ ਤੁਸੀਂ। ਇਹਦੇ ਵਿੱਚ ਪਹਿਲੀ ਗੱਲ ਤਾਂ ਐਕਟ ਦੇ ਵਿੱਚ ਇੱਕ ਸਖਤ ਜਿਹੜੀ ਇਹੋ ਜਿਹੀ ਪ੍ਰੋਵੀਜ਼ਨ ਹੋਣੀ ਚਾਹੀਦੀ ਸੀ ਵੀ ਜੇ ਕੋਈ ਗਰੀਬਾਂ ਦੇ ਹੱਕਾਂ 'ਤੇ ਡਾਕਾ ਮਾਰੇਗਾ ਜਾਂ ਇਹਦਾ ਮਿਸਯੂਜ ਹੋਏਗਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਜਿਹਦਾ ਮਨਰੇਗਾ 'ਚ ਪਹਿਲਾਂ ਹੋਇਆ। ਹੁਣ ਮੈਂ ਜਿਹੜੀ ਆ ਮੈਨੂੰ ਵੀ ਕਈ ਵਾਰੀ ਕਹਿ ਦਿੰਦੇ ਆ ਜੀ, ਇੱਥੇ ਕਈ ਡਿਸਕਸ਼ਨ ਚੱਲਦੀਆਂ ਪਈਆਂ ਵੀ ਜੀ ਇਹ ਮਹਾਤਮਾ ਗਾਂਧੀ ਜੀ ਦਾ ਨਾਮ ਜਿਹੜਾ ਆ ਉਹਦਾ ਨਾਮ ਬਦਲ ਕੇ ਅਤੇ ਜਿਹੜਾ ਹੈਗਾ ਰਾਮ ਜੀ ਆ ਗਿਆ। ਹੁਣ ਰਾਮ ਜੀ ਦੀ ਤੁਹਾਨੂੰ ਮੈਂ ਫੁੱਲ ਫਾਰਮ ਦੱਸਤੀ ਹੈ ਵੀ ਰਾਮ ਜੀ ਦਾ ਪੂਰਾ ਵੀ ਬੀ ਵਿਕਸਿਤ ਭਾਰਤ, ਰਾਮ ਜੀ ਤੁਹਾਨੂੰ ਦੱਸਿਆ ਵੀ ਪੂਰਾ ਮਤਲਬ ਇਹਦਾ ਕੀ ਹੈ। ਹੁਣ ਮੈਂ ਕਹਿੰਦਾ ਵੀ ਚਲੋ ਜੇ ਰਾਮ ਦਾ ਨਾਂ ਆਪਾਂ ਚਲੋ ਰਾਮ ਜੀ ਕਹਿ ਵੀ ਦਿੰਦੇ ਹਾਂ ਅਤੇ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਜੇ ਰਾਮ ਜੀ ਦਾ ਨਾਂ ਆ ਜਾਂਦਾ ਵੀ ਰਾਮ ਜੀ ਜਿਹੜਾ ਹੁਣ ਮਹਾਤਮਾ ਗਾਂਧੀ ਜੀ ਨੂੰ ਜਦੋਂ ਗੋਲੀ ਮਾਰੀ ਸੀ ਨੱਥੂ ਰਾਮ ਗੋਡਸੇ ਨੇ, ਉਦੋਂ ਵੀ ਉਹਨਾਂ ਦੇ ਅਖੀਰਲੇ ਸ਼ਬਦ ਮੂੰਹ ਚੋਂ ਹੇ ਰਾਮ ਹੀ ਨਿਕਲਿਆ ਸੀ। ਅਤੇ ਉਹਨਾਂ ਦੀ ਸਮਾਧ 'ਤੇ ਚੱਲ ਜਾਓ ਰਾਜਘਾਟ, ਉੱਥੇ ਵੀ ਥੱਲੇ ਉਹਨਾਂ ਦੀ ਸਮਾਧ ਦੇ ਥੱਲੇ ਵੀ ਹੇ ਰਾਮ ਲਿਖਿਆ। ਅਤੇ ਪੱਚੀ ਸੌ ਤੋਂ ਵੱਧ ਵਾਰ ਜਿਹੜਾ ਆ ਰਾਮ ਸ਼ਬਦ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਆਉਂਦਾ। ਉਹ ਆਪਾਂ ਜੇ ਰਾਮ ਦਾ ਵੀ ਨਾਂ ਲੈ ਲੈਂਦੇ ਹਾਂ ਨਾ, ਕੋਈ ਦੇਖੋ ਰਾਮ, ਕੋਈ ਰਾਮ ਕਹਿ ਦਿੰਦਾ, ਕੋਈ ਭਗਵਾਨ ਕਹਿ ਦਿੰਦਾ, ਕੋਈ ਅੱਲਾ ਕਹਿ ਦਿੰਦਾ, ਕੋਈ ਗੋਡ ਕਹਿ ਦਿੰਦਾ। ਉਹ ਆਪਾਂ ਚਲੋ ਆਪਾਂ ਨੂੰ ਆਹ ਜਿਹੜੀ ਆ ਇਹ ਛੋਟੀ ਸੋਚ ਦੀ ਗੱਲ ਆ ਵੀ ਜਿਹੜੀ ਹੈ ਜੀ ਇਹ ਰਾਮ ਜੀ ਨਾਂ ਆ ਗਿਆ ਅਤੇ ਇਹ ਆ ਗਿਆ। ਇਹ ਇੱਦਾਂ ਦੀਆਂ ਸਾਨੂੰ ਗੱਲਾਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ। ਜਿਹੜਾ ਮੇਨ ਜਿਹੜਾ ਹੈਗਾ ਕਿ ਇਹ ਜ- ਸਕੀਮ ਜੇ, ਕਿਉਂਕਿ ਸਰਕਾਰ ਦੀ ਜਿਹੜੀ ਆ ਸਰਕਾਰ ਦੀ ਜਿਹੜੀ ਆ ਇਹ ਜਿਹੜੀ ਉਹਨਾਂ ਦਾ ਕਹਿਣਾ ਇਹ ਆ ਕਿ ਅਸੀਂ ਜਿਹੜਾ ਦੋ ਹਜ਼ਾਰ ਸੰਤਾਲੀ ਤੱਕ ਜਿਹੜਾ ਇੰਡੀਆ ਨੂੰ ਜਿਹੜਾ ਆਪਾਂ ਇੱਕ ਡਿਵੈਲਪ ਜਿਹੜਾ ਆ ਕੰਟਰੀ ਬਣਾਉਣਾ ਆ, ਜਿੱਦਾਂ ਅਮਰੀਕਾ ਆ, ਕੈਨੇਡਾ ਆ। ਇਸ ਕਰਕੇ ਜਿਹੜਾ ਧਰਨਾ ਪ੍ਰਦਰਸ਼ਨ ਕਰੋ, ਪਰ ਤੁਸੀਂ ਇਹ ਵੇਖੋ ਕਿ ਜਿਹੜੀ ਆ ਇਹ ਮਨਰੇਗਾ ਦਾ ਕੀ ਕੰਮ ਮਿਲਿਆ ਸਾਰਿਆਂ ਨੂੰ ਸੌ ਦਿਨ, ਕੀ ਉਹਨਾਂ ਨੂੰ ਪੂਰੀ ਜਿਹੜੀ ਆ ਉਹਨਾਂ ਦੀ ਦਿਹਾੜੀ ਮਿਲੀ? ਆਹ ਰਿਕਾਰਡ ਆ ਸਾਰਾ, ਮੈਂ ਜਿਹੜਾ ਜਿਹੜੀਆਂ ਆਰ ਟੀ ਆਈ 'ਚ ਜਿਹੜਾ ਸਾਰਾ ਹਾਸਲ ਕੀਤਾ ਸੀਗਾ, ਇਹਦੇ ਵਿੱਚ ਇਹ ਇਕੱਲਾ ਪਟਿਆਲਾ ਡਿਸਟ੍ਰਿਕਟ ਦਾ ਵੀ ਉੱਥੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਜਿਹੜੀ ਆ ਕਿਸੇ ਨੂੰ ਪੰਜ ਰੁਪਏ ਦਿਹਾੜੀ, ਠੀਕ ਹੈ ਜੀ, ਕਿਸੇ ਨੂੰ ਮਰੇ ਬੰਦੇ ਨੂੰ ਜਿਹੜੀਆਂ ਉਹਦੀਆਂ ਵੇਜਸ ਜਾਂਦੀਆਂ ਰਹੀਆਂ, ਕਈ ਬੰਦੇ ਫਰਜ਼ੀ ਬੰਦਿਆਂ ਨੂੰ ਜਾਂਦੀਆਂ ਰਹੀਆਂ, ਜਿਹੜੇ ਬੰਦੇ ਕੰਮ ਕਰਦੇ ਰਹੇ ਉਹਨਾਂ ਦੀ ਜਗ੍ਹਾ ਕਿਸੇ ਹੋਰ ਖਾਤੇ 'ਤੇ ਜਾਂਦੇ ਰਹੇ। ਮਤਲਬ ਜੇ ਤੁਸੀਂ ਇਹ ਸਾਰਾ ਦੇਖ ਲਿਆ ਜਾਵੇ ਨਾ, ਮੈਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਮੈਂ ਇਹ ਅਪੀਲ ਕਰਦਾ ਸਿਆਸੀ ਬੰਦਿਆਂ ਨੂੰ, ਪਹਿਲਾਂ ਤਾਂ ਜਿਹੜਾ ਮੈਂ Supreme Court, honourable High Court ਨੂੰ ਵੀ ਮੈਂ ਅਪੀਲ ਕਰਦਾ ਕਿ ਇੱਕ ਜਿਹੜੀ ਉੱਚ ਪੱਧਰੀ ਜਿਹੜੀ ਆ ਜਿੰਨੇ ਵੀ ਫਰਾਡ ਜਿਹੜੇ ਹੋਏ ਆ, ਇਹ ਜੋ ਕੁਝ ਵੀ ਘਪਲੇਬਾਜ਼ੀ ਹੋਈ ਆ, ਇਹਦੇ ਵਿੱਚ ਇੱਕ ਇੱਕ ਤੁਸੀਂ ਇੱਕ ਕਮੇਟੀ ਬਣਾਉਣੀ ਚਾਹੀਦੀ ਹੈ। ਇੱਕ ਰਿਟਾਇਰਡ ਸਿਟਿੰਗ ਜੱਜ ਹਾਈ ਕੋਰਟ ਦਾ ਉਹਦੀ ਉਹਦੀ ਕਮੇਟੀ ਬਣਾ ਕੇ ਇਹ ਸਾਰੇ ਰਿਕਾਰਡ ਜਿਹੜੇ ਆ ਜੋ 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 ਵੀ ਤੁਹਾਡੇ ਸਾਹਮਣੇ ਮੈਂ ਰੱਖਿਆ, ਇਹਨਾਂ ਸਾਰੇ ਕਮੇਟੀ ਬਣਾਈ ਜੇ ਕੀ ਜਿਹੜੇ ਜਿਹੜੇ ਗਰੀਬਾਂ ਨੂੰ ਮਿਲਿਆ ਉਹਨਾਂ ਦਾ ਹੱਕ।
ਇਹ ਅਕਸਰ ਹੀ ਗਰੀਬਾਂ ਤੇ ਰਾਜਨੀਤੀ ਹੁੰਦੀ ਹੈ ਜੀ, ਜਦੋਂ ਚੋਣਾਂ ਨੇੜੇ ਆ ਜਾਂਦੀਆਂ ਉਹ ਗਰੀਬਾਂ ਨੂੰ ਵਰਤਿਆ ਜਾਂਦਾ ਜੀ।
ਦੇਖੋ, ਇਹ ਤਾਂ ਆਪਣਾ ਜਿਹੜਾ ਸਾਰੀਆਂ ਸਿਆਸੀ ਪਾਰਟੀਆਂ ਇੱਦਾਂ ਹੀ ਕਰਦੀਆਂ, ਕਦੀ ਕਹਿ ਦੇਣਗੀਆਂ, ਕਦੀ ਕਿਸਾਨਾਂ ਨੂੰ ਵਰਤਣ ਲੱਗ ਪਏ ਕਿ ਅਸੀਂ ਕਿਸਾਨਾਂ ਲਈ ਆਹ ਕਰ ਰਹੇ ਹਾਂ। ਜਿਹੜਾ ਗਰੀਬ ਵਿਚਾਰਾ, ਗਰੀਬ ਤਾਂ ਗਰੀਬ ਹੀ ਹੈ, ਗਰੀਬ ਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ਾਂ ਦਾ ਕਿਸੇ, ਉਹਨੂੰ ਤਾਂ ਅੰਗੂਠਾ ਲਵਾ ਦਿੰਦੇ ਸੀਗੇ, ਜਿੰਨੇ ਪੈਸੇ ਦੇ ਤੇ ਜਿਹੜਾ ਜਿਹੜਾ ਬੰਦੇ ਹੈ ਹੀ ਬਲੋ ਪਾਵਰਟੀ ਲਾਈਨ ਦੇ, ਉਹਨਾਂ ਨੂੰ ਜੋ ਉਹਨੇ 'ਚ ਖੁਸ਼ ਹੋ ਜਾਂਦੇ ਸੀ।
ਉਹਨੇ ਚ ਖੁਸ਼ ਹੋ ਜਾਂਦਾ ਹੈਗਾ।
ਉਹਨਾਂ ਨੂੰ ਤਾਂ ਜਿਹੜਾ ਮਨਰੇਗਾ ਸਕੀਮ ਦੇ ਵਿੱਚ ਵੀ ਮੈਂ ਕਹਿੰਦਾ, ਮੈਂ ਚੈਲੰਜ ਕਰਦਾ, ਮਨਰੇਗਾ ਸਕੀਮ ਦੇ ਵਿੱਚ ਵੀ ਲੋਕਾਂ ਨੂੰ ਜਿਹੜਾ ਸਹੀ ਸਹੀ ਜਿਹੜੇ ਆ ਗਰੀਬਾਂ ਨੂੰ ਕੰਮ ਨਹੀਂ ਮਿਲਿਆ, ਉਹਨਾਂ ਨੂੰ ਸੌ ਦਿਨ ਕੰਮ ਨਹੀਂ ਮਿਲਿਆ ਜਿੱਦਾਂ ਹੁਣ ਕਹਿੰਦੇ ਪਏ ਆ, ਉਹਨਾਂ ਨੂੰ ਜਿੰਨੀ ਉਹਨਾਂ ਨੇ ਦਿਹਾੜੀ ਕੀਤੀ ਉਨੀ ਉਹਨਾਂ ਨੂੰ ਵੇਜਸ ਨਹੀਂ ਮਿਲੇ। ਮੈਂ ਕਹਿੰਦਾ ਕਿ ਜੇ ਅੱਜ ਵੀ ਜਾਂਚ ਦੀ ਹੋਵੇ ਤੇ ਇਹਦੇ ਵਿੱਚ ਇੱਥੇ ਇਹ ਮੈਂ ਕਹਿੰਦਾ ਅਰਬਾਂ ਦਾ ਜਿਹੜਾ ਘਪਲਾ ਨਿਕਲਣਾ ਇਹਦੇ ਵਿੱਚ।
ਅੱਛਾ, ਵਿਧਾਨ ਸਭਾ ਦਾ ਸੈਸ਼ਨ ਵੀ ਸੱਦਿਆ ਗਿਆ ਸੀਗਾ ਮਨਰੇਗਾ ਨੂੰ ਲੈ ਕੇ, ਤਾਂ ਉੱਥੇ ਵੀ ਬੜੀ ਬਹਿਸ ਹੁੰਦੀ ਸੀਗੀ ਵਿਰੋਧੀ ਧਿਰ ਔਰ ਸੱਤਾ ਧਿਰ ਪਾਰਟੀ ਦੀ। ਵਿਧਾਨ ਸਭਾ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਹੜਾ ਸੈਸ਼ਨ ਸੱਦਿਆ ਗਿਆ ਸੀਗਾ ਖਾਸ ਤੌਰ ਤੇ?
ਉਹਦੇ ਵਿੱਚ ਦੇਖੋ, ਮੌਜੂਦਾ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇਹਨਾਂ ਨੇ ਸੈਸ਼ਨ ਸੱਦਿਆ ਸੀ, ਪਰ ਉਹ ਸੈਸ਼ਨ ਵੇਖ ਕੇ ਵੀ ਮੈਂ ਗੱਲ ਮੈਂ ਜਿਹੜੀ ਗੱਲ ਕਰਦਾ ਨਾ ਆਪਣੇ ਸਿਮਰਨ ਜੀ, ਦੁੱਖ ਆਉਂਦਾ। ਜੇ ਸਾਡੇ ਇੱਕ ਤਾਂ ਲਾਈਵ ਚਲਾਉਂਦੇ ਆ, ਸਾਰਾ ਕੁਝ ਤੁਹਾਡੇ ਸੋਸ਼ਲ ਮੀਡੀਆ 'ਤੇ ਆ ਜਾਂਦਾ। ਜਿਸ ਤਰ੍ਹਾਂ ਉੱਥੇ ਲੜਦੇ ਪਏ ਸੀ ਇਹ ਸਿਆਸੀ ਪਾਰਟੀਆਂ ਜਿੰਨੀਆਂ ਵੀ ਆ, ਜਿੱਦਾਂ ਲੜਦੇ ਪਏ ਸੀ, ਜੇ ਆਪਣੇ ਯੂਥ ਆਪਣੇ ਬੱਚੇ ਦੇਖਦੇ ਹੁਣ ਉਹ ਕੀ ਸੇਧ ਲੈਣਗੇ? ਤੁਸੀਂ ਤਾਂ ਆਪ ਆਪ ਆਪਸ 'ਚ ਹੀ ਲੜੀ ਜਾਂਦੇ ਪਏ ਹੋ। ਹੁਣ ਕਾਂਗਰਸ ਪਾਰਟੀ ਕਹਿ ਰਹੀ ਹੈ ਜੀ ਅਸੀਂ ਵੀ ਵਿਰੋਧ ਕਰਦੇ ਹਾਂ, ਆਮ ਆਦਮੀ ਪਾਰਟੀ ਕਹਿੰਦੀ ਅਸੀਂ ਵੀ ਵਿਰੋਧ ਕਰਦੇ ਹਾਂ, ਪਰ ਤੁਸੀਂ ਤਾਂ ਆਪਸ 'ਚ ਲੜਦੇ ਪਏ ਹੋ। ਵਿਰੋਧ ਕਰਦੇ ਹੋ ਤਾਂ ਇਕੱਠੇ ਹੋ ਕੇ ਜਾਓ ਉੱਥੇ ਦਿੱਲੀ,
ਹੂੰ
ਉੱਥੇ ਜਾ ਕੇ ਉੱਥੇ ਉੱਥੇ ਤੱਕ ਗੱਲ ਪਹੁੰਚਾਓ ਤੁਸੀਂ। ਹੁਣ ਭਾਰਤੀ ਜਨਤਾ ਪਾਰਟੀ ਨੇ ਵੀ ਸ਼ੁਰੂ ਕਰ ਦਿੱਤਾ ਵੀ ਆ ਕੱਲ੍ਹ ਤੋਂ ਮੇਰੇ ਖਿਆਲ ਸ਼ੁਰੂ ਕੀਤਾ ਉਹਨਾਂ ਨੇ ਵੀ ਉਹ ਫਾਇਦੇ ਗਿਣਾ ਰਹੇ ਆ।
ਪਿੰਡਾਂ 'ਚ ਫਾਇਦੇ ਗਿਣਾ ਰਹੇ। ਹੂੰ ਉਧਰ ਕਾਂਗਰਸੀ ਵਿਰੋਧ ਕਰੀ ਜਾਂਦੇ, ਆਮ ਆਦਮੀ ਪਾਰਟੀ ਵਾਲੇ ਵੀ ਵਿਰੋਧ ਕਰੀ ਜਾਂਦੇ ਜੀ।
ਕਾਂਗਰਸ ਨੇ ਕਾਂਗਰਸ ਨੇ ਜਿਹੜੀ ਹੈ ਵਿਰੋਧ ਕਰ ਰਹੀ ਹੈ, ਵਿਰੋਧ ਕਰੀ ਜਾ ਰਿਹਾ।
ਹੂੰ
ਉਹ ਮੈਂ ਕਹਿੰਦਾ ਤੁਸੀਂ ਜਿਹੜੀ ਹੈ ਇਹਦੇ ਵਿੱਚ ਜਿਹੜੀ ਹੈ ਇਹਦੇ ਵਿੱਚ ਸਿਆਸਤ ਨਾ ਕਰੋ। ਇਹ 'ਚ ਇਹ ਦੇਖੋ ਕਿ ਗਰੀਬਾਂ ਦਾ ਭਲਾ ਕਿਸ ਤਰ੍ਹਾਂ ਹੋਣਾ ਹੈ। ਜਿਹੜੇ ਮਜ਼ਦੂਰ ਹੈ, ਜਿਹੜੇ ਹੁਣ ਠੰਡ ਦੇ ਵਿੱਚ ਜਿਹੜੇ ਕੰਮ ਕਰਦੇ ਸੀ, ਜਾਂ ਜਿਹੜਿਆਂ ਨੇ ਜਦੋਂ ਕਰੋਨਾ ਪੀਰੀਅਡ ਸੀਗਾ, ਜਿਹੜੇ ਗਰੀਬਾਂ ਨੇ ਉਦੋਂ ਕੰਮ ਕੀਤਾ, ਉਹਨਾਂ ਨੂੰ ਤਾਂ ਉਹਨਾਂ ਦੇ ਪੂਰੇ ਪੈਸੇ ਹੀ ਨਹੀਂ ਮਿਲੇ ਜਿੰਨਾ ਉਹਨਾਂ ਨੇ ਕੰਮ ਕੀਤਾ। ਇਸ ਕਰਕੇ ਜਿਹੜੀ ਹੈ ਨਾ ਇੱਦਾਂ ਦੀ ਸਿਆਸਤ ਨਾ ਕਰੋ। ਇਹ ਕਮ ਸੇ ਕਮ ਤੁਸੀਂ ਦੇਖੋ, ਇਹ ਜਿਹੜਾ ਤੁਹਾਨੂੰ ਵੀ ਕਿਤੇ ਨਾ ਕਿਤੇ ਜਿਹੜਾ ਨਾ ਹਿਸਾਬ ਦੇਣਾ ਪੈਣਾ। ਇੰਨਾ ਧੱਕਾ ਨਾ ਕਰੋ, ਗਰੀਬਾਂ ਦੇ ਫਾਇਦੇ ਲਈ ਗੱਲ ਕਰੋ ਤੁਸੀਂ। ਗਰੀਬਾਂ ਲਈ ਤੁਸੀਂ ਤੁਸੀਂ ਕੀ ਕਰਦੇ ਕੀ ਪਏ ਤੁਸੀਂ? ਤੁਸੀਂ ਤਾਂ ਵਿਧਾਨ ਸਭਾ ਦੇ ਵਿੱਚ ਵੀ ਇਸ ਤਰ੍ਹਾਂ ਲੜਦੇ ਪਏ ਹੋ ਜਿੱਦਾਂ ਤੁਸੀਂ ਜਿੱਦਾਂ ਨਾ ਪਤਾ ਨਹੀਂ ਜਿੱਦਾਂ ਤੁਸੀਂ ਅਨਪੜ੍ਹ ਬੰਦੇ ਹੁੰਦੇ ਹੋ। ਤੁਸੀਂ ਸਾਡੇ ਆਪਣੇ ਜਿਹੜੇ ਸੀ ਐਮ ਸਾਹਿਬ ਵੀ ਆ, ਉਹ ਵੀ ਚੁਟਕਲਿਆਂ ਤੋਂ ਇਲਾਵਾ ਤੇ ਹਰ ਬਾਰੇ ਗੱਲ ਲਾ ਕੇ ਹੀ ਗੱਲ ਕਰਦੇ ਆ। ਉਹ ਲਾ ਜਿਹੜੀ ਇੱਧਰ ਉੱਧਰ ਦੀਆਂ ਗੱਲਾਂ ਨਾ ਕਰੋ, ਲਾ ਕੇ ਗੱਲ ਨਾ ਕਰੋ ਤੁਸੀਂ। ਤੁਸੀਂ ਕਦੀ ਉਹਨੂੰ ਟੀਚਰ ਕਰ ਦਿੰਦੇ ਹੋ, ਕਦੀ ਉਹਨੂੰ ਕਰ ਦਿੰਦੇ ਹੋ, ਉਹਨੂੰ ਕਰ ਦਿੰਦੇ ਆ। ਯਾਰ ਇੱਦਾਂ ਦੀਆਂ ਗੱਲਾਂ ਜਿਹੜੀਆਂ ਮੈਂ ਪਹਿਲਾਂ ਤਾਂ ਵੇਖਿਆ ਨਹੀਂ ਸੀ, ਹੁਣ ਜਿਹੜੀ ਆ ਵੀ ਜਿਹੜੀ ਆ ਵਿਧਾਨ ਸਭਾ ਦੇ ਵਿੱਚ ਵੀ ਆਪਾਂ ਉਹਨੂੰ ਇੱਕ ਬੜਾ ਇੱਕ ਅੱਛਾ ਲੋਕੀ ਸਮਝਦੇ ਆ ਵੀ ਇੱਕ ਜਿਹੜਾ ਪਵਿੱਤਰ ਸਦਨ ਮੰਨਦੇ ਆ, ਉਹਦੇ ਵਿੱਚ ਵੀ ਜਦੋਂ ਲੜਾਈ ਹੁੰਦੀ ਆ, ਇੱਕ ਦੂਜੇ ਦੇ ਗਲ ਪੈਂਦੇ ਆ, ਉਹਦੇ ਗਲ ਪੈ ਗਿਆ, ਉਹਦੇ ਗਲ ਪੈ ਗਿਆ, ਬੋਲਣ ਨਹੀਂ ਦੇਣਾ, ਵੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ, ਕਿਸੇ ਨੂੰ ਬਾਹਰ ਕੱਢ ਦੇਣਾ ਹੈਂ, ਕਿਸੇ ਨੂੰ ਕਹਿਣਾ ਇਹਨੂੰ ਬਾਹਰ ਕੱਢ ਦਿਓ।
ਪਵਿੱਤਰ ਸਦਨ ਮੰਨਦੇ ਆ ਉਹਨਾਂ ਨੂੰ ਜੀ।
ਮਤਲਬ ਜਿਹੜੀ ਗੱਲ ਜਿਹੜੀ ਕਰਨੀ ਕੋਈ ਲੌਜਿਕ ਵਾਲੀ ਗੱਲ ਕਰੋ। ਮੇਰੇ ਹਿਸਾਬ ਨਾਲ ਜਿਹੜੀ ਮੇਰੀ ਆਪਣੀ ਜਿਹੜੀ ਮੈਂ ਆਪਣੀ ਜਿੰਨੀ ਵੀ ਸਟੱਡੀ ਕੀਤੀ ਆ, ਹੁਣ ਮੈਨੂੰ ਨਹੀਂ ਪਤਾ ਕਿ ਵਿਕਸਿਤ ਭਾਰਤ ਰਾਮ ਜੀ ਜਿਹੜੀ ਆ ਇਹ ਸਕੀਮ ਕਿੰਨੀ ਕੁ ਗਰੀਬਾਂ ਲਈ ਹੈਗੀ ਆ, ਫਾਇਦੇਮੰਦ ਆ, ਇਹ ਤਾਂ ਜਿਹੜਾ ਆਉਣ ਵਾਲਾ ਸਮਾਂ ਦੱਸੇਗਾ। ਪਰ ਮੈਂ ਇੱਕ ਗੱਲ ਕਰਦਾ ਕਿ ਮਨਰੇਗਾ ਦਾ ਵਿੱਚ ਜਿੰਨੇ ਘਪਲੇ ਹੋਏ ਆ, ਜੇ ਮਨਰੇਗਾ 'ਚ ਘਪਲੇ ਨਾ ਹੋਏ ਹੁੰਦੇ, ਇੰਨੇ ਫਰਾਡ ਨਾ ਹੋਏ ਹੁੰਦੇ, ਗਰੀਬਾਂ ਨੂੰ ਜੇ ਉਹਨਾਂ ਨੂੰ ਸਹੀ ਜਿਹੜਾ ਉਹਨਾਂ ਦਾ ਉਹਨਾਂ ਦਾ ਹੱਕ ਜੇ ਮਿਲਿਆ ਹੁੰਦਾ, ਤੇ ਮੈਨੂੰ ਨਹੀਂ ਲੱਗਦਾ ਕਿ ਇੰਨੀ ਵਾਰੀ ਜਿਹੜੀਆਂ ਸਕੀਮਾਂ ਬਾਰ-ਬਾਰ ਜਿਹੜੀਆਂ ਬਦਲਣੀਆਂ ਪਈਆਂ। ਇਸ ਕਰਕੇ ਜਿਹੜਾ ਇਸ ਵੇਲੇ ਜਿਹੜਾ ਮੈਂ ਜਿਹੜਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹੀ ਗੱਲ ਕਰਦਾ, ਮੈਂ ਜਿਹੜੇ ਆ ਪਿੰਡਾਂ ਦੇ ਜਿਹੜੇ ਆ ਮਜ਼ਦੂਰ ਨੇ, ਗਰੀਬ ਨੇ, ਸਾਡੇ ਸਾਡੇ ਭਰਾ ਨੇ, ਮੈਂ ਉਹਨਾਂ ਨੂੰ ਵੀ ਕਹਿੰਦਾ ਕਿ ਆਪਣੇ ਤੁਸੀਂ ਦੇਖੋ ਇੱਥੇ ਤੁਹਾਨੂੰ ਕਿਸੇ ਸਿਆਸੀ ਪਾਰਟੀ ਨੇ ਕੁਝ ਨਹੀਂ ਦੇਣਾ,
ਹੂੰ ਇਹ ਵਰਤਣਾ ਨਾ।
ਇਹਨਾਂ ਨੇ ਤੁਹਾਨੂੰ ਵਰਤਣਾ, ਤੁਹਾਨੂੰ ਆਪਣੇ ਹੱਕ ਆਪ ਲੈਣੇ ਪੈਣੇ ਆ। ਆਪ ਇਕੱਠੇ ਹੋਵੋ ਤੁਸੀਂ, ਕਿਸ ਕਿਸੇ ਸਿਆਸੀ ਪਾਰਟੀ ਦੇ ਮਗਰ ਲੱਗਣ ਦੀ ਲੋੜ ਨਹੀਂ। ਜਿਹੜੀ ਤੁਹਾਨੂੰ ਠੀਕ ਲੱਗਦੀ ਹੈ ਪਹਿਲਾਂ ਵੇਖੋ ਤੁਸੀਂ ਸਾਰਾ ਇਹ, ਕਿਉਂਕਿ ਤੁਹਾਨੂੰ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਜਿਹੜੀ ਇੱਥੇ ਪਿੰਡਾਂ ਦੇ ਵਿੱਚ ਮੇਰੇ ਕੋਲ ਮੇਰੇ ਕੋਲ ਕਈ ਆਉਂਦੇ ਰਹੇ ਜੀ, ਆ ਮਰੇ ਬੰਦੇ, ਆਹ ਤਾਂ ਬੰਦਾ ਮਰ ਚੁੱਕਾ ਆ। ਉਹ ਉਹ ਵੱਖਰੀ ਗੱਲ ਆ, ਬਾਅਦ 'ਚ ਕੋਈ ਕਾਰਵਾਈ ਨਹੀਂ ਕਰਦੇ ਰਹੇ ਜਾਂ ਨਹੀਂ ਕਰਵਾਈ, ਪਰ ਆ ਜਿਹੜੇ ਫਰਾਡ ਡਿਟੈਕਟ ਹੋਏ ਆ।
ਮਤਲਬ ਇਹ ਗਰੀਬਾਂ ਨੂੰ ਰੈਲੀਆਂ ਤੇ ਲਿਜਾ ਕੇ ਜਾਂ ਇਕੱਠ ਦਿਖਾ ਕੇ ਸਿਆਸਤ ਕਰ ਰਹੇ ਨੇ ਜੀ।
ਸਿਆਸਤ ਸਿਆਸਤ ਜੀ, ਬਿਲਕੁਲ ਸਿਆਸਤ। ਇਹਨਾਂ ਵਿੱਚ ਇਹਨਾਂ 'ਚ ਮੈਂ ਜਿਹੜੀ ਸਾਫ਼ ਗੱਲ ਕਰਦਾ, ਮੈਂ ਆ ਭਗਤ ਸਿੰਘ ਦੇ ਮੈਂ ਇੱਥੇ ਮੈਂ ਆਪਣੇ ਆਫਿਸ ਦੇ ਵਿੱਚ ਭਗਤ ਸਿੰਘ ਦੀ ਲਾਈ ਹੈ ਫੋਟੋ।
ਹੂੰ
ਮੈਂ ਪਹਿਲਾਂ ਇਹਨੂੰ ਆ ਕੇ ਸਜਦਾ ਕਰਦਾ।
ਜੀ।
ਇਹਨਾਂ ਨੇ ਸਾਨੂੰ ਜਿਹੜਾ ਜੇ ਵੋਟ ਦਾ ਜਿਹੜਾ ਹੱਕ ਦਿੱਤਾ ਆ, ਇਹ ਜਿਹੜੀਆਂ ਸ਼ਹੀਦੀਆਂ ਜਿਹੜੀਆਂ ਭਗਤ ਸਿੰਘ, ਰਾਜਗੁਰੂ, ਸੁਖਦੇਵ, ਹੈਂ ਜੀ, ਲਾਲਾ ਲਾਲਾ ਲਾਜਪਤ ਰਾਏ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਵਰਗਿਆਂ ਸਾਨੂੰ ਲੈ ਕੇ ਦਿੱਤੀਆਂ ਸੀਗੀਆਂ।
ਜਿਹੜਾ ਅੱਜ ਸਾਡਾ ਦੇਸ਼ ਆਜ਼ਾਦ ਆ। ਪਰ ਸਾਨੂੰ ਅੱਜ ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭਾ ਵਰਗੇ ਜਿਹੜੇ ਆ, ਇੱਦਾਂ ਦੇ ਲੀਡਰਾਂ ਦੀ ਲੋੜ ਆ, ਜਿਹੜੇ ਜਿੱਦਾਂ ਜਿਹੜੇ ਗਰੀਬਾਂ ਨੂੰ ਜਿਹੜਾ ਹੱਕ ਲੈ ਕੇ ਸਕਣ। ਇਹ ਤੇ ਹੁਣ ਆਪਣੀਆਂ ਰੋਟੀਆਂ ਸੇਕੀ ਜਾਂਦੇ ਆ, ਤੁਸੀਂ ਸਟਾਈਲ ਦੇਖ ਲਓ ਇਹਨਾਂ ਦਾ। ਹਾਂਜੀ, ਇਸ ਕਰਕੇ ਮੈਂ ਜਿਹੜਾ ਆ ਮੈਂ ਜਿਹੜੀ ਇਹ ਗੱਲ ਕਰਦਾ ਕਿ ਗਰੀਬਾਂ ਦੇ ਭਲੇ ਲਈ ਕੋਈ ਕੰਮ ਨਹੀਂ ਹੋ ਰਿਹਾ, ਗਰੀਬਾਂ ਦੇ ਭਲੇ ਲਈ ਕੰਮ ਹੋ ਰਿਹਾ ਸਾਰਾ ਜਿਹੜਾ ਆ। ਹੁਣ ਇਲੈਕਸ਼ਨ ਆ ਦੋ ਹਜ਼ਾਰ ਸਤਾਈ ਦੀ, ਜੋ ਕੁਝ ਵੀ ਆ, ਜਿਹੜੀਆਂ ਪਾਰਟੀਆਂ ਜਿਹਨੇ ਵੀ ਕਰਨਾ, ਚਾਹੇ ਕਿਸੇ ਨੇ ਵਿਰੋਧ ਕਰਨਾ, ਚਾਹੇ ਕਿਸੇ ਨੇ ਸਮਰਥਨ ਕਰਨਾ, ਉਹਦਾ ਜਿਹੜਾ ਉਹਦਾ ਦੋ ਹਜ਼ਾਰ ਸਤਾਈ ਨੂੰ ਵੇਖ ਕੇ ਕਰ ਰਹੇ ਆ। ਪਰ ਮੇਰੇ ਹਿਸਾਬ ਨਾਲ ਜਿਹੜਾ ਹੈਗਾ, ਜਿਹੜੀ ਵੀ ਕੋਈ ਸਕੀਮ ਬਣਾਈ ਹੈ ਸਰਕਾਰ ਨੇ, ਉਹਦੇ ਉਹਦਾ ਉਹਦਾ ਹਜੇ ਸਾਨੂੰ ਨਹੀਂ ਪਤਾ ਕਿ ਉਹਦਾ ਗਰੀਬਾਂ ਨੂੰ ਫਾਇਦਾ ਹੋਣਾ ਕਿ ਜੇ ਕੋਈ ਸਕੀਮ ਤਾਂ ਹਜੇ ਬਣੀ ਆ।
ਹੂੰ ਬਣੀ ਹੈ।
ਹੁਣ ਕੱਲ੍ਹ ਨੂੰ ਜਿਹੜੀਆਂ ਸਿਆਸੀ ਪਾਰਟੀਆਂ ਇਹਦਾ ਵਿਰੋਧ ਕਰ ਰਹੀਆਂ, ਕੱਲ੍ਹ ਨੂੰ ਜੇ ਸਕੀਮ ਦੇ ਵਿੱਚ ਸਰਕਾਰ ਕੁਝ ਇਹੋ ਜਿਹੀ ਲੈ ਆਈ, ਜੇ ਗਰੀਬਾਂ ਨੂੰ ਫਾਇਦਾ ਹੋ ਗਿਆ, ਤਾਂ ਫਿਰ ਤੁਸੀਂ ਕਿੱਥੇ ਖੜ੍ਹੇ ਆ? ਇਸ ਕਰਕੇ ਮੈਂ ਅੰਤ ਵਿੱਚ ਇਹੀ ਗੱਲ ਕਵਾਂਗਾ ਕਿ ਜਿਹੜਾ ਗਰੀਬਾਂ ਨੂੰ ਨਾ ਵਰਤੋ ਤੁਸੀਂ, ਗਰੀਬਾਂ ਨੂੰ ਜਿਹੜਾ ਆ ਖੁਸ਼ਹਾਲ ਕਰਨ ਲਈ, ਉਹਨਾਂ ਦੀ ਮਦਦ ਕਰਨ ਲਈ ਤੁਸੀਂ ਅੱਗੇ ਆਓ, ਤਾਂ ਕਿ ਜਿਹੜੀਆਂ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ, ਮੈਂ ਤਾਂ ਸਾਰੀਆਂ ਸਿਆਸੀਆਂ ਪਾਰਟੀਆਂ ਨੂੰ ਅਪੀਲ ਕਰਦਾ ਵੀ ਤੁਸੀਂ ਜਿਹੜਾ ਤੁਸੀਂ ਰਲ ਕੇ ਸਗੋਂ ਦੇਸ਼ ਨੂੰ ਆਪਾਂ ਜੇ ਆ ਦੇਸ਼ ਨੂੰ ਆਪਾਂ ਜੇ ਰਲ ਕੇ ਅਸੀਂ ਜਿਹੜਾ ਇੱਕ ਸੇਧ ਦੇਵਾਂਗੇ, ਚੱਲਾਂਗੇ, ਅਤੇ ਜਿਹੜਾ ਦੇਸ਼ ਸਾਡਾ ਹੋਰ ਜਿਹੜਾ ਆ ਤਗੜਾ ਹੋਏਗਾ, ਮਜ਼ਬੂਤ ਹੋਏਗਾ, ਅਤੇ ਜਿਹੜਾ ਇਹ ਇੱਕ ਆਪਾਂ ਵਿਕਸਿਤ ਭਾਰਤ ਤਾਂ ਹੀ ਬਣ ਸਕਦਾ ਜੇ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਚੱਲੀਏ।
ਅੱਛਾ, ਅੰਤ ਦੇ ਵਿੱਚ ਜਿਹੜੇ ਮਜ਼ਦੂਰ ਵੀਰ ਤੁਹਾਨੂੰ ਦੇਖ ਰਹੇ ਨੇ ਜਾਂ ਮਜ਼ਦੂਰ ਪਰਿਵਾਰ ਦੇਖ ਰਹੇ ਨੇ ਜਿਹੜੇ ਨਰੇਗਾ ਤਹਿਤ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਉਹਨਾਂ ਨੂੰ ਕੀ ਕਹੋਗੇ ਜੀ?
ਮੈਂ ਦੇਖੋ ਜੀ, ਜਿਹੜੇ ਤਾਂ ਸੁਣ ਰਹੇ ਨੇ, ਮੈਂ ਸਾਰਿਆਂ ਨੂੰ, ਕਿਉਂਕਿ ਉਹਨਾਂ ਨੂੰ ਆਪ ਨੂੰ ਪਤਾ ਵੀ ਉਹਨਾਂ ਨੂੰ ਜਿਹੜੀ ਹੈ ਉਹਨਾਂ ਦਾ ਹੱਕ ਨਹੀਂ ਮਿਲਿਆ, ਚਾਹੇ ਮਨਰੇਗਾ 'ਚ ਕੰਮ ਕੀਤਾ, ਚਾਹੇ ਨਰੇਗਾ 'ਚ ਕੰਮ ਕੀਤਾ।
ਜੀ ਜੀ
ਪਿੰਡ ਦੇ ਵਾਲਿਆਂ ਪਿੰਡ ਵਾਲਿਆਂ ਨੂੰ ਵੀ ਪਤਾ ਕਿ ਕਿਹੜੇ ਕਿਹੜੇ ਸਰਪੰਚ ਨੇ ਕਿਹੜਾ ਕਿਹੜਾ ਘਪਲਾ ਕੀਤਾ, ਕਿਹੜੇ ਕਿਹੜੇ ਜਿਹੜੇ ਆ ਬੰਦੇ ਜਿਹੜੇ ਮਰੇ ਸੀ ਉਹਨਾਂ ਦੇ ਨਾਂ 'ਤੇ ਉਹਨਾਂ ਦੀਆਂ ਵੇਜਸ ਲਈਆਂ, ਕਿਹੜੇ ਕਿਹੜੇ ਫਰਜ਼ੀ ਬੰਦੇ ਸੀ, ਕਈ ਬੰਦੇ ਕੋਈ ਬਾਹਰ ਬੈਠੇ ਸੀਗੇ, ਕੋਈ ਦੁਬਈ ਆ, ਉਹਦਾ ਵੀ ਉਹਦਾ ਨਾਂ ਵੀ ਮਨਰੇਗਾ ਵਰਕਰ ਦੇ ਵਿੱਚ ਸੀਗਾ। ਕਈ ਜਿਹੜੇ ਸਹੀ ਕੰਮ ਕਰਦੇ ਰਹੇ ਆ, ਉਹਨਾਂ ਨੂੰ ਪੈਸੇ ਮਿਲੇ ਨਹੀਂ, ਉਹ ਪੈਸੇ ਜਿਹੜੇ ਆ ਕਿਸੇ ਹੋਰ ਦੇ ਖਾਤੇ 'ਤੇ ਜਾਂਦੇ ਰਹੇ ਆ।
ਉਹਨਾਂ ਨੂੰ ਪੈਸੇ ਨਹੀਂ ਮਿਲੇ।
ਸਾਰਾ ਰਿਕਾਰਡ ਜਿਹੜਾ ਕੱਢਿਆ ਹੈਗਾ, ਇਹ ਇਕੱਲਾ ਪਟਿਆਲਾ ਡਿਸਟ੍ਰਿਕਟ ਦਾ, ਬਾਕੀ ਵੀ ਮੈਂ ਤੇ ਪੂਰਾ ਜਿਹੜੀ ਮੈਂ ਇੱਥੇ ਮੇਰੀ, ਕਿਉਂਕਿ ਜੋ ਇਹ ਹੁਣ ਜਦੋਂ ਬੀਇੰਗ ਐਡਵੋਕੇਟ ਜਦੋਂ ਆਹ ਰੌਲਾ ਇਹਨਾਂ 'ਚ ਸ਼ੁਰੂ ਹੋਇਆ, ਜਿਹੜਾ ਇਹਦਾ ਪ੍ਰੋਟੈਸਟ ਸ਼ੁਰੂ ਹੋ ਗਿਆ, ਅਤੇ ਮੈਂ ਉਹ ਸਾਰੀ ਇੱਥੇ ਜਿਹੜੀ ਹੈ ਮੈਂ ਪੂਰੀ ਇੱਥੇ ਸਰਚ ਕਰ ਰਿਹਾ, ਅਤੇ ਮੈਂ ਜਿਹੜੀ ਕੋਈ ਜੇ ਮੈਂ ਮੈਂ ਜੋ ਕੁਛ ਵੀ ਮੈਂ ਕਿਹਾ ਆ, ਇਹ ਮੈਂ ਆਪਣੇ ਕੋਲੋਂ ਕੁਛ ਨਹੀਂ ਕਿਹਾ। ਮੈਂ ਇਹ ਜਿਹੜਾ ਰਿਕਾਰਡ ਹੈਗਾ, ਰਿਕਾਰਡ ਦੇ ਆ ਸਾਰਾ ਜਿਹੜੀਆਂ ਸਕੀਮਾਂ ਪਹਿਲਾਂ ਲਾਂਚ ਹੋਈਆਂ, ਇਹ ਵੀ ਆ ਸਭ ਰਿਕਾਰਡ ਹੈਗਾ, ਅਤੇ ਜਿਹੜੇ ਆ ਆਹ ਪਟਿਆਲੇ ਦੇ ਵਿੱਚ ਜਿਹੜਾ ਸਾਰਾ ਕੁਝ ਹੋਇਆ, ਇਹ ਵੀ ਮੈਂ ਸਾਰਾ ਇਕੱਠਾ ਕੀਤਾ ਆਪਣੇ ਲੈਵਲ 'ਤੇ।
ਹੂੰ ਇਹ ਰਿਕਾਰਡ ਬੋਲਦਾ ਹੰਡਰਡ। ਜੀ ਜੀ ਜੀ
ਇਸ ਕਰਕੇ ਜਿਹੜਾ ਵੀ ਕੁਛ ਕੋਈ ਜੇ ਕੋਈ ਕਿਸੇ ਨੂੰ ਹੈ ਕੁਛ, ਮੈਂ ਚੈਲੰਜ ਵੀ ਕਰਦਾ ਕਿਸੇ ਨੂੰ ਤੁਹਾਡੇ ਚੈਨਲ ਦੇ ਮਾਧਿਅਮ, ਜੇ ਕਿਸੇ ਨੇ ਮੇਰੇ ਨਾਲ ਡਿਬੇਟ ਕਰਨਾ ਹੈ, ਮੇਰੇ ਨਾਲ ਸੰਪਰਕ ਕਰਕੇ ਜਾਂ ਤੁਹਾਡੇ ਚੈਨਲ ਨਾਲ ਸੰਪਰਕ ਕਰਕੇ ਆ ਕੇ ਡਿਬੇਟ ਕਰੇ। ਅਤੇ ਆਹ ਜਿਹੜੀ ਆ ਫੋਕੀ ਜਿਹੜੀ ਤੁਸੀਂ ਜਿਹੜੀ ਵਾਹ ਵਾਹ ਖੱਟਦੇ ਪਏ ਆ, ਅਤੇ ਇਹਦੇ ਵਾਸਤੇ ਗਰੀਬਾਂ ਬਾਰੇ ਸੋਚੋ, ਆਪਣੇ ਬਾਰੇ ਨਾ ਸੋਚੋ।
ਤਾਂ ਕਿ ਜਿਹੜਾ ਸਾਡਾ ਜਿਹੜਾ ਗਰੀਬ ਜਿਹੜਾ ਹੈਗਾ, ਕਿਉਂਕਿ ਸਾਡਾ ਮ- ਕਿਉਂਕਿ ਜਿਹੜਾ ਅਸੀਂ ਜਿਹੜਾ ਮਜ਼ਦੂਰਾਂ ਲਈ ਪਹਿਲਾਂ ਕਿਸਾਨਾਂ ਲਈ ਵੀ ਲੜਾਈ ਲੜਦੇ ਰਹੇ, ਅਸੀਂ ਇਹਨਾਂ ਨੂੰ ਮਜ਼ਦੂਰਾਂ ਨੂੰ ਕਿੱਦਾਂ ਆਪਾਂ ਉੱਚਾ ਚੱਕਣਾ ਆ, ਕਿਸਾਨਾਂ ਨੂੰ ਕਿੱਦਾਂ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਕਿੱਦਾਂ ਉਹਨਾਂ ਦੀ ਭਰਪਾਈ ਹੋਣੀ ਹੈ। ਪਿੱਛੇ ਵੀ ਪੰਜਾਬ ਨੇ ਜਿਹੜੇ ਹੜ੍ਹਾਂ ਵਿੱਚ ਇੰਨੀ ਜਿਹੜੀ ਆ ਮਾਰ ਖਾਧੀ ਹੈ। ਇਸ ਕਰਕੇ ਅਸੀਂ ਪੰਜਾਬ ਨੂੰ ਕਿੱਦਾਂ ਆਪਾਂ ਜਿਹੜਾ ਇਹਨੂੰ ਇਹਨੂੰ ਜਿਹੜਾ, ਕਿਉਂਕਿ ਪੰਜਾਬੀ ਤੇ ਜਿਹੜੇ ਆ ਉੱਦਾਂ ਹੀ ਤਗੜੇ ਆ, ਇਹ ਜਦੋਂ ਜਿਹੜੀ ਚੀਜ਼ ਸੋਚ ਲੈਣ ਜਾਂ ਜਦੋਂ ਹੜ੍ਹਾਂ 'ਚ ਵੀ ਨਿਕਲੇ ਹੀ ਆਏ ਆ ਸਾਰੇ। ਇਸ ਕਰਕੇ ਜਿਹੜਾ ਤੁਸੀਂ ਆਪਣੀਆਂ ਰੋਟੀਆਂ ਨਾ ਸੇਕੋ ਤੇ ਗਰੀਬਾਂ ਲਈ ਤੁਸੀਂ ਕੀ ਕਰ ਸਕਦੇ ਹੋ ਇਹ ਕਰੋ। ਮੈਂ ਤੇ ਹੱਥ ਜੋੜ ਕੇ ਸਾਰੀਆਂ ਸਿਆਸੀ ਪਾਰਟੀ ਨੂੰ ਇਹੀ ਬੇਨਤੀ ਕਰਦਾ। ਧੰਨਵਾਦ ਜੀ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਐਡਵੋਕੇਟ ਗੁਰਜੀਤ ਸਿੰਘ ਕਾਹਲੋਂ, ਤਾਂ ਜਿਨ੍ਹਾਂ ਨੇ ਮਨਰੇਗਾ ਨੂੰ ਲੈ ਕੇ ਆਪਣੇ ਵਿਚਾਰ ਦਿੱਤੇ। ਖਾਸ ਤੌਰ ਤੇ ਮਨਰੇਗਾ ਦਾ ਨਾਮ ਬਦਲ ਕੇ ਕੇਂਦਰ ਸਰਕਾਰ ਵੱਲੋਂ ਵੀਵੀ ਯਾਨੀ ਕਿ ਵਿਕਸਿਤ ਭਾਰਤ ਜੀ ਰਾਮ ਜੀ ਰੱਖ ਦਿੱਤਾ ਗਿਆ ਤੇ ਜੀ ਰਾਮ ਜੀ ਦੀ ਇਹਨਾਂ ਨੇ ਫੁੱਲ ਫਾਰਮ ਵੀ ਦੱਸੀ ਹੈ। ਤਾਂ ਵਿਕਸਿਤ ਭਾਰਤ ਜੀ ਰਾਮ ਜੀ ਦੀ ਇਹਨਾਂ ਨੇ ਫੁੱਲ ਫਾਰਮ ਦੱਸੀ ਹੈ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਨਰੇਗਾ ਨੂੰ ਲੈ ਕੇ, ਮਨਰੇਗਾ ਦੇ ਵਿੱਚ ਖਾਸ ਤੌਰ ਤੇ ਜਿਹੜੇ ਚੇਂਜਸ ਹੋਏ ਨੇ ਉਸ ਨੂੰ ਲੈ ਕੇ ਜਿੱਥੇ ਇੱਕ ਪਾਸੇ ਪੰਜਾਬ ਭਰ ਦੇ ਵਿੱਚ ਵਿਰੋਧ ਹੋ ਰਹੇ ਨੇ, ਤਾਂ ਦੂਸਰੇ ਪਾਸੇ ਬੀਜੇਪੀ ਵੱਲੋਂ ਜਾਂ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਉਸ ਸਕੀਮ ਦੇ ਫਾਇਦੇ ਗਿਣਾਏ ਜਾ ਰਹੇ ਨੇ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਜਾਂ ਜਿਹੜੇ ਲੋਕ ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਦੇ ਹੱਕ ਦੇ ਵਿੱਚ ਆਏ ਹੋਏ ਨੇ, ਉਹਨਾਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।